ਇਹ ਮੇਰੀ ਮਤਲਬ ਇੰਟਰਵਿਊ ਦੇ ਮਤਲਬ ਮੈਂ ਬੋਲਦਾ ਨਾ, ਕਈਆਂ ਨੂੰ ਭਾਜੀ ਦੁੱਖ ਲੱਗੂਗਾ।
ਹੂੰ
ਜੇ ਕਿਸੇ ਨੇ ਨਸ਼ਾ ਕਰਦਾ ਦੇਖਿਆ ਕੋਈ ਪ੍ਰੂਫ ਕਰੇ,
ਹੂੰ
ਹਾਂ
ਹੂੰ।
ਹਾਂਜੀ ਭਾਜੀ।
ਅਸੀਂ ਛੱਡਾਂਗੇ ਇਹਨੂੰ ਬੰਦੇ ਨੂੰ, ਕਦੇ ਵੀ ਨਹੀਂ ਸਾਥ ਦੇਵਾਂਗੇ ਯਾਰ, ਇਹਦੇ ਮੂੰਹ
ਹਾਂਜੀ।
ਹਾਂ,
ਤੇ ਕਹਿੰਦੇ ਬੰਦੇ ਦੇ। Player ਬਾਈ ਮਤਲਬ ਹੋਣਾ ਚਾਹੀਦਾ।
ਚੱਕਰ ਵਧੀ, ਮੈਂ ਤੈਨੂੰ ਦੱਸ ਦਿੱਤਾ, ਲੱਤਾਂ ਖਿੱਚਣ ਵਾਲੀ ਸੀਗੀ। ਮੈਂ ਗੱਲ ਕਲੀਅਰ ਹੋ ਗਈ ਆ।
ਚਲੋ ਭਾਜੀ ਲੱਤਾਂ ਖਿੱਚਣ ਵਾਲੇ ਵੀ ਕਿੰਨਾ ਚਿਰ ਖਿੱਚ ਲੈਣਗੇ ਜੇ ਕਹੀਏ ਨਾ।
ਉਹ ਨਹੀਂ, ਇਹ ਤਾਂ ਆਪਾਂ
ਮੇਰੀ ਗੱਲ ਸੁਣੋ।
ਮੈਂ ਨਹੀਂ ਉਹ ਗੱਲ ਨਹੀਂ ਕਰਦਾ ਤੁਹਾਨੂੰ ਤੂੰ, ਕਿਉਂਕਿ ਮੇਰੀ ਗੱਲ ਹੋਈ ਸੀਗੀ।
ਹਾਂਜੀ,
ਮੁੰਡੇ ਨੇ ਵੀ ਕਿਹਾ, ਕਹਿੰਦਾ ਅੰਕਲ ਜੀ ਚਲੋ ਠੀਕ ਆ, ਅਸੀਂ ਹਾਰ ਮੰਨ ਗਏ ਤੁਹਾਡੇ ਅੱਗੇ।
ਹਾਂ
ਕਹਿੰਦਾ ਇਦਾਂ ਕਰੋ, ਸਾਡਾ ਪਿੰਡ ਦਾ ਹੀ ਮੈਚ ਪਾ ਦਿਓ। ਕਹਿੰਦਾ ਸਭ ਤੋਂ ਤਗੜੀ ਟੀਮ ਹੈ ਨਾ, ਉਹਨਾਂ ਮੈਚ ਪਾ ਦਿਓ, ਜੇ ਹਾਰ ਗਏ ਅਸੀਂ ਕੁਛ ਵੀ ਨਹੀਂ ਲੈ ਕੇ ਜਾਣਾ।
ਹਾਂ, ਉਹ ਜਿਗਰਾ ਵੇਖ ਲਾ ਬੰਦੇ ਦਾ ਫਿਰ।
ਹਾਂ ਵੀ ਚੱਲ
ਜਿਗਰਾ ਦੇ ਭਾਜੀ ਮੁੰਡਾ ਹਜੇ ਉਹ
ਸਹੀ ਗੱਲ ਆ
ਮੈਚ ਤਾਂ ਭਾਵੇਂ ਚੱਜ ਨਾ
ਮੁੰਡਾ 70 ਕਿਲੋ ਦਾ।
ਬਈ, ਸਹੀ ਗੱਲ ਆ, ਜਿਗਰਾ ਹੀ ਆ ਬੰਦੇ ਦਾ।
ਆਹ ਅਗਲਾ ਕਹਿੰਦਾ ਚੱਲ ਮੈਚ।
ਦੋ ਮੁੰਡੇ ਪਏ ਗਰੀਬ ਘਰਾਂ ਦੇ, ਉਹ ਗੋਡੀ ਹੱਥ ਲਾਉਣਾ ਉਹਨਾਂ ਦੇ ਵੀ ਭਾਜੀ ਸਾਡੀ ਟੀਮ ਨਾ ਕੱਟੋ।
ਉਹ ਭੈਣ ਚੋ
ਮੈਂ ਕਿਹਾ ਤੂੰ ਰੋਈ ਕਾਹਤੋਂ ਜਾਣਾ? ਕਹਿੰਦਾ ਭਾਜੀ ਸਾਡਾ ਘਰ ਹੀ ਇੱਥੋਂ ਚੱਲਣਾ। ਕਹਿੰਦਾ ਮੇਰੇ ਘਰਦਿਆਂ ਨੇ ਕਬੱਡੀ ਤੋਂ ਖੇਡਣੋਂ ਹਟਾ ਲੈਣਾ।
ਚੱਲਦਾ। ਹਾਂ
ਕਹਿੰਦਾ
ਹੂੰ।
ਹਾਂ,
ਅੱਜ ਮੰਨ ਲਾ ਨੰਬਰ ਪੈਂਦਾ, ਕਹਿੰਦਾ ਪਿਛਲੇ ਮੇਰੇ 3-4 ਮੈਚਾਂ ਦਾ ਘਾਟਾ ਪੂਰਾ ਹੋ ਜਾਣਾ।
ਘਾਟਾ ਪੂਰਾ ਹੋ ਜਾਣਾ, ਹੋ ਜਾਣਾ,
4000
ਭਾਜੀ ਕਈ ਬੰਦੇ ਹੁੰਦੇ ਆ
ਹੋ ਜਾਣਾ।
ਅੱਜ ਘਰੇ 2-4000 ਬੰਦਾ ਲੈ ਮੜੀਕ ਤੋਂ ਬਹੁਤ ਦੂਰ ਦੂਰ ਭਰਾ ਜਾ ਜਾ ਕੇ ਲਾਉਂਦੇ ਬੰਦੇ।
ਯਾਰ, ਹੁਣ ਮੰਨ ਲਓ ਅਸੀਂ
ਆਪਾਂ ਨੂੰ ਹੁੰਦਾ ਵੀ ਇੱਥੇ ਭਾਵੇਂ ਸਿੱਧੀ ਲਾ ਲਾ, ਇੱਦਾਂ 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 ਇੱਦਾਂ।
ਟੈਨਸ਼ਨਾਂ ਕੋਈ ਯਕੀਨ ਹੀ ਨਹੀਂ ਰਹਿ ਗਿਆ ਭਾਈ ਯਾਰ ਕਿਸੇ ਤੇ ਵੀ।
ਕਿਉਂ?
ਭਾਈ ਪਤਾ ਨਹੀਂ ਕਿਹੜੇ ਕਿਹੜੇ ਬੰਦੇ ਨੇ ਹਾਂ ਕਰਕੇ ਖੜੇ ਪੈਰ ਤੇ ਜਵਾਬ ਦੇ ਗਏ।
ਉਹਨਾਂ ਦਾ ਲਹੂ ਪੀਂਦੇ ਆ।
ਅੱਛਾ।
ਬੜੇ Player
ਉਹ ਤਾਂ ਮੈਂ ਇਹਨੂੰ ਅੱਗੇ ਤੈਨੂੰ ਵੀ ਦੱਸਦਾ ਸੀ, ਜਦੋਂ ਰੇਡ ਪਾਊਗਾ ਬੰਦਾ ਆਣ ਕੇ ਫੇਰ ਹੀ ਪਤਾ ਲੱਗੂ।
ਬਹੁਤ ਰਹਿ ਹੀ ਨਹੀਂ ਗਿਆ। ਜਿੰਨਾ ਚਿਰ ਭਾਜੀ ਇੱਥੇ ਨਹੀਂ ਕੋਈ ਆਉਂਦਾ ਨਾ ਗਰਾਊਂਡ ਦੇ ਵਿੱਚ, ਉਹਨਾਂ ਟਾਈਮ ਕੋਈ ਪਲੇਅਰ ਤੇ ਯਕੀਨ ਨਹੀਂ ਰਹਿ।
ਗਰਾਊਂਡ 'ਚ ਵੀ ਹੁਣ ਤਾਂ ਗਰਾਊਂਡ 'ਚ ਵੀ ਜਾ ਕੇ ਆਪਣੇ ਵੱਲੋਂ ਜਿਹੜਾ ਰੇਡ ਪਾ ਗਿਆ ਫੇਰ ਹੀ ਗੱਲ ਆ, ਜਾਂ ਜੱਫਾ ਲਾ ਗਿਆ।
ਇੰਨਾ ਭਾਜੀ ਰਾਤ ਦਾ ਰਾਤ ਲੱਗੇ ਹੋਏ ਆ। ਉਹ ਹੁਣ ਜਿਹੜੇ ਉਹ ਕੀਤੇ ਸੀਗੇ ਮੱਝ ਦੇ ਇੱਧਰੋਂ ਗੁਰਦਾਸਪੁਰੀਏ, ਉਹ ਵੀ ਜਵਾਬ ਦੇ ਗਏ। ਅਗਲੇ ਕਹਿੰਦੇ ਘਰੋਂ ਤੁਰ ਪਏ ਸੀ ਤੇ ਬਾਅਦ 'ਚ ਕੋਈ ਕਹਿੰਦਾ ਮੇਰੇ ਸੱਟ ਲੱਗੀ ਆ ਤੇ ਕੋਈ ਕਹਿੰਦਾ ਮੈਂ ਇੱਧਰ ਗਿਆ ਚਲਾ ਤੇ ਉੱਧਰ ਗਿਆ ਚਲਾ।
ਹਾਂ। ਨਹੀਂ ਨਹੀਂ, ਪਹਿਲੋਂ ਆਪਣੀ ਕੀਤੀ ਹੋਈ ਸੀ ਹਾਂ ਉਹਦਾ।
ਪਹਿਲਾਂ ਹਾਂ ਕੀਤੀ ਸੀ ਉਦਣ ਦੇ ਹਾਂ ਹੀ ਆ।
ਭਾਈ ਹਾਂ, ਕਿੰਨਾ ਦਿਨ ਹੋ ਗਏ ਹਾਂ ਕੀਤੀ ਨੂੰ। ਨਾਲੇ ਕੀਤੀ ਸਿਫਾਰਸ਼ ਪਵਾਈ ਸੀ, ਕੈਨੇਡਾ ਦਾ ਮੁੰਡਾ ਹੈਗਾ ਕਰਨਾ ਮੁੰਡਾ ਜਿਹੜਾ ਜਿਹਨੇ ਆਪਣੀ ਹੈਲਪ ਕੀਤੀ ਸੀਗੀ, ਉਹਨੇ ਕਿਹਾ ਸੀ ਕਿ ਚੱਲ, ਕਹਿੰਦਾ ਸੀ ਮੈਂ ਪਿੰਡ 'ਚ ਆਪਾਂ ਖੇਡਣਾ ਜਿੱਦਾਂ ਫੱਤੂਵਾਲ 'ਚ ਆ, ਉਹ ਕਹਿੰਦਾ ਕੋਈ ਨਹੀਂ ਮੈਂ ਕਰਦਾ।
ਹੂੰ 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 ਹੂੰ।
ਬੰਦੇ ਹੁਣ ਖੜੇ ਪੈਰ ਤੇ ਹੀ, ਪਤਾ ਨਹੀਂ ਕੋਈ ਕਹਿੰਦਾ ਮੇਰੇ ਸੱਟ ਲੱਗੀ ਹੈ, ਕੋਈ ਕਹਿੰਦਾ ਇੱਦਾਂ ਉੱਦਾਂ। ਹੁਣ ਮੈਂ ਭਾਈ ਜੀ ਮੈਂ ਦੱਸ, ਉਹ ਆਪ ਭਾਜੀ ਇੰਨਾ ਰੋਣ ਡਿਆ ਨਾ, ਕਹਿੰਦਾ ਮੈਂ ਇਹਨਾਂ ਬੰਦੇ ਨੇ ਮੋਟਰਸਾਈਕਲ ਦਿੱਤੇ, ਇਹਨਾਂ ਨੂੰ ਘਿਓ ਲੈ ਕੇ ਦਿੱਤਾ, ਕਈ ਕੁਝ ਯਾਰ।
ਚੱਲ ਕੋਈ ਨਾ। ਆਹੋ ਉਹ ਐਵੇਂ ਭਰਾਵਾ ਪਲੇਅਰਾਂ ਦਾ ਅੱਜ ਕੱਲ੍ਹ ਹਨਾ ਏਦਾਂ ਹੀ ਆ।
ਉਹ ਕਹਿੰਦਾ ਮੈਂ ਲਾਈਵ ਹੋਣਾ ਭਾਈ, ਤੁਹਾਡਾ ਨਾਂ ਲੈਂਦਾ ਹੈਗਾ ਅੱਜ, ਕਹਿੰਦਾ ਹੈਗਾ ਕਿ ਵੀ ਮੈਂ ਸਾਰਾ ਕੁਝ ਦੱਸਣਾ ਇਹਨਾਂ ਪਲੇਅਰਾਂ ਬਾਰੇ ਕਿ ਵੀ ਆਹ ਦੇਖ ਲਾ।
ਅੱਛਾ
ਅੱਜ ਕਹਿੰਦਾ ਰੋਣ ਲੱਗ ਪਏ ਸੀ ਭਾਈ, ਸੌਣ ਲੱਗੇ।
ਅੱਛਾ।
ਹਾਂ
ਉਹ ਇਦੋਂ ਯਾਰ Player ਕੋਈ ਬਾਂਹ ਨਹੀਂ ਬਾਅਦ ਚ ਫੜਦਾ
ਤੇ ਹਾਂ ਫਿਰ
ਹੂੰ
ਜਦੋਂ ਬੰਦੇ ਕਹਿੰਦੇ ਆ ਹਨਾ, ਦੂਜੇ ਜਿਹੜੇ ਹੁਣ ਸਹੀ ਵੀ ਆ ਬੰਦੇ ਉਹਨਾਂ ਦਾ ਵਿੱਚੇ ਫਿਰ ਸਮਝ ਲਾ ਇੱਕੋ ਹੋ
ਚੰਗੇ ਪਲੇਅਰਾਂ ਦੀ ਨਹੀਂ ਕੋਈ ਹੈਲਪ ਕਰਦਾ ਬੰਦਾ।
ਹੂੰ
ਜਾਂਦਾ ਹਨਾ।
ਬਸ ਬਸ ਹੁਣ ਭਾਜੀ ਕੀਤਾ, ਹੁਣ ਕਾਕਾ ਕਲੇਰ ਆ ਘਰਿਆਲੇ ਦਾ ਜਿਹੜਾ,
ਅੱਛਾ
ਹੂੰ ਹੂੰ।
ਉਹ ਮੁੰਡੇ ਉਹਨੂੰ ਕਿਹਾ, ਉਹਨੇ ਕੀਤੇ 5-6 ਬੰਦੇ ਕਰਕੇ ਦਿੱਤੇ ਆ ਤੇ ਇੱਕ ਇੱਕ ਰੱਜੀ ਮੁੰਡਾ ਹੈਗਾ ਇੱਧਰੋਂ ਮਾਲਵੇ ਦਾ ਮੁੰਡਾ ਤੇ ਦੋ ਹੋਰ ਇੱਧਰ ਮਾਲਵੇ ਦੇ।
ਅੱਛਾ ਜੀ। ਕੋਈ ਨਾ ਕੋਈ ਨਾ, ਬਾਕੀ ਮਾਰੋ ਜ਼ੋਰ ਤੁਸੀਂ ਬਾਬੇ ਦੀ ਮਿਹਰ ਨਾਲ, ਆਪਾਂ ਕੋਈ ਨਾ ਜਿਹੜੇ ਆ ਗਏ ਆ ਗਏ ਆਪਾਂ ਮਾਰ।
ਚਲੋ ਟੀਮ ਬਣ ਗਈ ਹੈ, ਚੱਲ ਵਧੀਆ। ਪਰ ਜਿਹੜਾ ਅੱਜ ਕੰਮ ਕੀਤਾ ਨਾ, ਆਪਾਂ ਪਿੰਡ 'ਚ ਖੇਡਣਾ ਯਾਰ,
ਵਿਸ਼ਵਾਸ ਟੁੱਟ ਜਾਂਦਾ ਯਾਰ ਭਾਜੀ ਫਿਰ।
ਨਾਲੇ ਪਿੰਡ ਵੱਲੋਂ ਹੋਰ ਗੱਲ ਹੁੰਦੀ ਆ, ਇੱਕ ਤਾਂ
ਰਹਿ ਹੀ ਨਹੀਂ ਗਿਆ, ਯਕੀਨ ਹੀ ਨਹੀਂ ਰਹਿ ਗਿਆ।
ਹੂੰ
ਆਪ ਮੈਚ ਲਾਉਣ ਜਾਣਾ, ਕੋਈ ਨਾ ਕਹਿਣਾ ਮਾੜੇ ਚੰਗੇ ਕੋਈ ਨਾ।
ਆਹੋ ਕੋਈ ਨਹੀਂ, ਆਪਾਂ ਉੱਦਾਂ ਫੜ ਲੈਣੇ ਦੋ ਚਾਰ।
ਪਿੰਡ ਵਾਲਿਆਂ ਨੂੰ ਅਗਲਿਆਂ ਨੂੰ ਹੁੰਦਾ ਵੀ ਵਧੀਆ ਟੀਮ ਲੈ ਕੇ ਆਉਣ ਹਨਾ।
ਹੂੰ
ਹਾਂ, ਉਹ ਫੋਟੋਆਂ ਲੱਗੀਆਂ ਇਹਨਾਂ ਦੀਆਂ ਬੰਦਿਆਂ ਦੀਆਂ।
ਨਾਲੇ ਯਾਰ ਜਵਾਬ ਨਹੀਂ ਜਿੱਦਾਂ ਹਨਾ ਲਾਰਾ ਨਹੀਂ ਲਾਉਣਾ ਚਾਹੀਦਾ, ਜਵਾਬ ਦੇ ਦਿਓ।
ਨਾਲੇ
ਹਾਂ ਹਾਂ, ਇੱਕ ਦੋ ਦਿਨ।
ਇੱਕ ਦਿਨ ਪਹਿਲੇ ਜਵਾਬ ਦੇ ਦਿਓ, ਕਹਿ ਦਿਓ ਵੀ ਹਾਂ ਜਾਂ ਵੀ ਸਾਡੇ ਕੋਲ ਨਹੀਂ ਖੇਡ ਹੋਣਾ ਜਾਂ ਸੱਟ ਲੱਗ ਗਈ ਜਾਂ ਸਾਨੂੰ ਮਤਲਬ ਕਿ ਸਾਨੂੰ ਉੱਥੇ ਖੇਡਣਾ ਪੈਣਾ, ਮਜਬੂਰੀ ਆ, ਫੇਰ ਬੰਦਾ ਕਰ ਲੈਂਦਾ ਭਾਜੀ। ਪਰ ਜਿਹੜਾ ਹੁਣ ਖੜੇ ਪੈਰ ਤੇ ਨਾ, ਜਿੱਦਾਂ ਹੁਣ ਮੈਚ ਆ 2 ਘੰਟੇ ਪਹਿਲੇ ਜਵਾਬ ਦੇਤਾ ਉਹ।
ਯਾਰ ਹੁਣ ਬੰਦੇ ਨਾ ਜਿਹੜੇ ਆ ਗਏ ਆਪਾਂ
ਉਹ ਸਰੀਰ ਕਿਦਾ ਸੈੱਟ ਆ?
ਹਾਂ ਸੈੱਟ ਆ, ਬਸ ਗੋਡਾ ਥੋੜਾ ਜਿਹਾ।
ਆ ਉਦੋਂ ਲੱਗ ਗਈ ਸੀ ਤੇਰੇ ਹਨਾ ਰਗੜ।
ਹਾਂ, ਇਹ ਬਚਾਉਂਦਾ ਫਿਰਦਾ ਮੈਂ ਉਦਣ ਦਾ, ਉਦਣ ਤਾਂ ਨਹੀਂ ਲੱਗਦਾ ਹੈਗਾ।
ਤੇ ਨੀ ਕੈਪ ਜਾ ਲੈ ਆਉਣਾ, ਨੀ ਕੈਪ ਲਿਆਂਦਾ।
ਹਾਂ,
ਜਿਹੜੇ ਦੋ ਮੈਚ ਖੇਡੇ ਆ ਨਾ, ਮੈਂ ਤਾਂ ਨਹੀਂ ਲੱਗਦਾ ਹੈਗਾ।
ਅਸਲੀ ਸ਼ੁਰੂਆਤ ਅੱਜ ਆ ਤੇਰੀ।
ਅੱਜ ਆ ਹੁਣ, ਅੱਜ ਮਰੋਗੇ ਜਿੱਦਾਂ ਵੀ ਆਉਂਦਾ, ਹੁਣ ਕਰਨਾ ਪੈਣਾ ਜੋ ਮਰਜ਼ੀ ਆ।
ਹਾਂ ਆਏ।
ਉਹ ਬੰਦੇ ਨੇ ਚਲੋ ਆਪਣੇ ਯਕੀਨ ਕੀਤਾ,
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ।
ਨਹੀਂ ਕੋਈ ਨਾ, ਬਾਬਾ ਸੁੱਖ ਰੱਖੇ, ਆਪਾਂ ਮਾਰਨਾ ਪੂਰਾ ਜ਼ੋਰ, ਆਪਾਂ ਚੱਕ ਦੇਣੇ ਆ।
ਮਾਰਾਂਗੇ ਜ਼ੋਰ ਅੱਜ।
ਅੱਗੇ ਨਾਲੋਂ ਕਾਇਮ ਆ ਤੇਰੀ ਗੇਮ, ਇਹਦੀ ਭਲਵਾਨ ਦੀ ਅੱਗੇ ਨਾਲੋਂ ਵਧੀਆ।
ਨਹੀਂ ਹੁਣ ਮੈਚ ਮੂਚ ਲਾ ਕੇ ਨਾ,
ਫੇਸ ਵੀ ਸੈੱਟ ਆ ਗਿਆ ਸਾਜੀ ਅੱਗੇ ਨਾਲੋਂ। ਉਹ ਭਾਈ ਬੜੀ ਮਿਹਨਤ ਲਾਈ ਨਾ ਉਦੋਂ, ਉਹੀ ਸੈੱਟ ਸੁੱਟ ਲਾਈ ਦੇ ਹਮੇਸ਼ਾ।
ਹੂੰ
ਹਾਂ ਬਾਕੀ ਮੈਚ ਵੀ ਜਿੱਦਾਂ ਹੁਣ ਤੁਸੀਂ ਖੇਡੀ ਜਾਂਦੇ ਆ ਉਹਨਾਂ।
ਬਾਕੀ ਭਾਈ ਸਰੀਰ ਸੈੱਟ ਆ, ਜਿੱਦਾਂ ਤੁਹਾਡੇ ਕੋਲ ਮਿਹਨਤ ਲਾਈ ਉਦੋਂ ਸਪੀਡ ਚੱਲ ਪਈ ਵਧੀਆ।
ਹੂੰ
ਹਾਂ ਹਾਂ ਬਸ
ਬਾਕੀ ਤੇ ਮੈਚਾਂ ਸਿਰ ਤੇ ਹੁੰਦਾ, ਇੱਕ ਨਵਾਂ ਬੰਦਾ ਇੱਕ ਪੁਰਾਣਾ ਬੰਦਾ। ਫੇਰ
ਉਹ ਜਿਹੜੀ ਮਿਹਨਤ ਕੀਤੀ ਹੈ ਨਾ, ਉਹਦਾ ਮੁੱਲ ਹੁਣ ਪੈਣਾ ਤੈਨੂੰ, ਹੁਣ
ਹਾਂ ਨਹੀਂ ਦੇਖਦੇ ਆ। ਹਾਂ
ਭਾਈ ਜਿਹੜਾ ਗਰਮੀਆਂ 'ਚ ਮਿਹਨਤ ਕੀਤੀ ਨਾ ਉਹਨਾਂ ਇਹਨਾਂ ਨੂੰ ਹੁਣ ਸਰੀਰ ਹਫਲਦਾ ਨਹੀਂ ਆ ਭਾਜੀ, ਮੱਤ ਨਹੀਂ ਵੱਜਦੀ ਹੈਗੀ।
ਸਰੀਰ ਦਾ ਪਤਾ ਲੱਗਣਾ, ਉਹਦਾ ਹੁਣ ਪਤਾ ਲੱਗਣਾ ਮੈਚਾਂ 'ਚ।
ਹਾਂ
ਹੁਣ ਇਹ ਆ ਕੇ ਸਾਹ ਨਹੀਂ ਚੜਨਾ ਤੈਨੂੰ।
ਹੁਣ ਉਦਣ ਸੈਦੋਵਾਲ ਮੈਚ ਸੀ ਉਦਣ ਨਾ, ਤੇ ਗੋਪੀ ਭਾਈ ਨੇ ਤਿੰਨ ਕਬੱਡੀਆਂ ਪਾਈਆਂ ਬਹਿ ਗਿਆ।
ਹਾਂ ਨਹੀਂ ਦੇਖੇ ਤੇਰੇ ਮੈਚ ਵਧੀਆ। ਆਹੋ ਮੈਂ ਦੇਖਦਾ।
ਮੈਂ ਤਿੰਨ ਤਿੰਨ ਪਾਈ ਜਾਂਦਾ ਸੀ, ਮੈਂ ਕੋਈ ਚੱਕਰ ਨਹੀਂ ਦੋਵਾਂ ਦਾ।
ਆਹੋ ਆਹੋ ਤੀਜੀ ਵੀ ਤੂੰ ਪਾਈ ਜਾਂਦਾ ਸੀ, ਮੈਂ ਦੇਖਿਆ।
ਇਹ ਤੂੰ ਤਾਂ ਉਦਣ ਵੀ ਪਾਉਣ ਡਿਆ ਸੀਗਾ, ਇੱਕ ਦਿਨ ਉਦਣ ਵੀ ਆਪਾਂ ਦੇਖਣ ਡੇ ਸੀ, ਉਦਣ ਵੀ ਪਾਈ ਤੁਰਾ ਆਉਂਦਾ ਸੀ, ਭਾਵੇਂ ਜੱਫਾ ਵੀ ਖਾਈ ਜਾਂਦਾ ਸੀ, ਪਾਈ ਜਾਂਦਾ ਸੀਗਾ ਕਬੱਡੀ।
ਹੂੰ
ਨਹੀਂ ਇਦਾਂ ਹੀ ਆ ਯਾਰ, ਪਾਈ
ਸੈਦੋਵਾਲ ਦਾ ਮੈਚ ਹੀ
ਰੇਡਰ ਮੰਨਦੇ ਅੱਜ ਕੱਲ੍ਹ ਭਾਵੇਂ ਯਾਰ ਜੱਫੇ ਦੇ ਨਹੀਂ, ਉਹ ਕਹਿੰਦੇ ਅੱਜ ਕੱਲ੍ਹ ਉਹਨੂੰ ਦੇਖਦੇ ਆ ਜਿੱਦਾਂ ਜਿਗਰਾ ਜਿਹੜਾ ਕਬੱਡੀ ਪਾਉਂਦਾ
ਜਾਣਾ। ਹਾਂ ਬਾ ਖੜੇ ਹੋਵੋ
ਹੂੰ
ਮੇਨ। ਜੱਫਾ ਪੈ ਗਿਆ ਫਿਰ ਜੀ ਖੜ ਜਾ,
ਪਾਲਿਆਂ ਤੇ ਰੇਡ ਪਾਈ ਜਾ, ਜੱਫਿਆਂ ਨੂੰ ਕੀ ਆ।
ਨਹੀਂ ਭਾਈ ਵਧੀਆ ਆ ਆਪਣਾ ਤਾਂ ਭਾਈ।
ਭਾਵੇਂ ਜੱਫੇ ਤੋਂ ਆਇਆ ਯਾਰ।
ਉਦਾਂ ਵੀ ਜਿੱਦਾਂ ਨਾ ਸ਼ੁਰੂ ਤੋਂ ਆਪਣੇ ਕੀੜਾ ਮੈਨੂੰ ਗਾਲਾਂ ਵੀ ਕੱਢਦੇ। ਇੱਕ ਦਿਨ ਫੈਸਲੇ ਦੀ ਕਬੱਡੀ ਸੀ ਜੱਲੂਪੁਰ ਖੜੇ ਮੈਚ ਤੇ ਵਧੀਆ ਕਬੱਡੀਆਂ ਪੈ ਗਈਆਂ ਸਾਰੇ ਮੈਚ।
ਹਾਂ
ਸਾਨੂੰ ਦੋ ਜੱਫੇ ਲੱਗੇ ਸੀ ਦੋਵਾਂ ਨੂੰ, ਮੁੰਡੇ ਆਪਣੇ ਨੇ ਵੀ ਦੋ ਪਾ ਤੇ ਫੈਸਲੇ ਦੀ ਕਬੱਡੀ।
ਹਾਂ,
ਹੂੰ
ਤੇ ਮੈਨੂੰ ਕਹਿੰਦੇ ਵੀ ਸੌਖੀ ਕਬੱਡੀ ਪਾਈ। ਮੇਰਾ ਇੱਕ ਕੀੜਾ ਹੁੰਦਾ ਵੀ ਜਿਹੜਾ ਸਟਾਰ ਬੰਦਾ ਨਾ, ਵੱਡਾ ਬੰਦਾ, ਉਹਨੂੰ ਟੱਚ ਲਾ ਕੇ ਮੁੜਦਾ ਮੈਂ।
ਆ ਉਹਨੂੰ ਹੀ ਲਾਉਣਾ ਵਾ। ਆਹੋ
ਤੇ ਮੈਂ ਉਹ ਜੀਤਾ ਭਾਈ ਲੱਗਾ ਸੀ, ਉਹਨੂੰ ਟੱਚ ਲਾਉਂਦੇ ਲਾਉਂਦੇ ਉਹ ਦੂਜੇ ਬੰਨੋਂ ਘੇਰੀ ਘੁੰਮ ਗਈ, ਉਹਨੂੰ ਲਗਾਈ
ਉਹ ਟੱਚ ਬਚਾ
ਫਸ ਗਿਆ
ਪੈ ਗਈ,
ਲਿਆ ਹੋਣਾ।
ਉੱਥੇ।
ਉਹਨੇ ਟੱਚ ਬਚਾ ਲਿਆ ਭਾਈ ਨੇ।
ਹੂੰ
ਇੱਕ ਜੇ ਉਧਰ ਵੀ ਸੌਖੀ ਕਬੱਡੀ ਪਾਉਂਦਾ ਤਾਂ ਉਹ ਮੈਚ ਲੈ ਗਈ ਅਸੀਂ ਵੀ, ਸੈਮੀ ਫਾਈਨਲ ਮੈਚ ਲਿਆ।
ਹਾਂ, ਪ੍ਰੈਸ਼ਰ ਨਾ ਲਓ ਕਦੀ ਵੀ। ਪ੍ਰੈਸ਼ਰ ਜਦੋਂ ਲੈਂਦੇ ਆ ਨਾ ਮੁੰਡੇ, ਮੈਂ ਦੇਖਿਆ ਨਵੇਂ ਜਦੋਂ ਕੋਈ ਵੀ ਆ ਪ੍ਰੈਸ਼ਰ ਲੈ ਜਾਂਦੇ ਜੱਫਾ।
ਪ੍ਰੈਸ਼ਰ ਨਹੀਂ, ਜਦੋਂ ਇੱਕ ਹੁੰਦਾ ਨਾ ਵੀ ਨਹੀਂ ਸਟਾਰ ਬੰਦੇ ਨੂੰ ਟੱਚ ਮਾਰਨਾ ਇੱਕ, ਹਨਾ ਵੀ ਹੁੰਦਾ ਹੀ ਆ ਬੰਦੇ ਨੂੰ
ਆਹੋ ਕਈਆਂ ਦਾ ਹੁੰਦਾ ਹੀ ਆ ਯਾਰ, ਨਿਆਣਾ ਦੂਜਿਆਂ ਤੋਂ ਕੀ ਹੱਥ ਲਾ ਕੇ ਜਾਣਾ ਵਾ, ਵੀ ਵਧੀਆ ਨੂੰ ਟੱਚ ਲਾਓ
ਆਹੋ,
ਵੀ ਵਧੀਆ ਟੱਚ ਲਾਉ ਲੈਣਾ।
ਜਾਂ ਅਗਲਾ ਫੜ ਲੂਗਾ ਜਾਂ ਆਪ ਭੱਜਾਂਗੇ, ਫੇਰ ਹੀ ਬਣਦੀ ਗੱਲਬਾਤ ਵੀ।
ਹੂੰ ਇੱਥੇ ਆਪਣੀ ਸੱਟ ਲੱਗੀ ਨਾਨਕ ਆ?
ਹਾਂਜੀ ਹਾਂਜੀ, ਆ ਟੁੱਟ ਗਿਆ ਸੀਗਾ ਜੀ, ਇਹ ਮਸਲ ਟੁੱਟ ਗਿਆ ਸੀ ਤੇ ਵੱਜਿਆ ਇਹ ਗੋਡਾ ਵੱਜਿਆ ਸੀਗਾ ਤੇ ਤਾਂ ਬਾਹਰ ਨੂੰ ਆ ਗਏ ਤੇ ਆ ਇੱਥੇ ਪੈ ਗਿਆ।
ਅੱਛਾ। ਹੂੰ ਹੂੰ ਹੂੰ
ਹਾਂਜੀ,
ਅੱਜ ਫਿਰ ਜੱਫੇ ਦੇਖਣੇ ਤੇਰੇ, ਅੱਗੋਂ ਹੋ ਹੋ ਫੜੀ ਹੈਂ।
ਕੋਈ ਨਹੀਂ ਭਾਈ, ਹਾਂ ਅੱਗੋਂ ਹੋਣਾ ਪੈਣਾ ਕਿਉਂਕਿ ਗੋਡੇ ਤੇ ਰਗੜ ਲੱਗੀ, ਥੱਲੇ ਤਾਂ ਘੱਟ ਹੀ ਲੱਗ ਹੋਣਾ ਮੇਰੇ ਕੋਲ। ਇਹਨੂੰ ਉਹ ਤਾਂ ਹੀ ਉਦੋਂ ਦੋ ਮੈਚਾਂ 'ਚ ਮੈਂ ਬਚਾਉਂਦਾ ਫਿਰਦਾ ਸੀ, ਵੱਜ ਜਾਵੇ ਵੱਜ ਜਾਵੇ, ਅੱਜ ਦੇ ਮੈਚ ਕਰਕੇ ਵੱਜ ਜਾਵੇ, ਨਹੀਂ ਲੱਗਦਾ ਹੈਗਾ।
ਅੱਛਾ।
ਪਰ ਫਿਰ ਵੀ ਚੱਲ ਹੁਣ ਦਾ ਅੱਜ ਤਾਂ ਫਿਰ ਅੱਗੋਂ ਹੀ ਹੁਣ ਮਾਰਨੀਆਂ ਪੈਣੀਆਂ ਚਾਰ ਫੇਰ।
ਹੂੰ ਹੂੰ
ਆ ਜਿਹੜਾ ਹੁਣ ਲੱਗਾ ਹਰਿਆਣਾ, ਹਰਿਆਣਾ ਅੱਗੇ ਚੱਲਣ ਦਿਆ ਵਾ।
ਭਲਾਣੇ ਤੋਂ ਹਰਿਆਣੇ ਚੋਂ
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆ ਜਿੱਤ ਤੇ ਗਈ ਆ। ਕਿਹਨਾਂ ਨਾਲ ਮੈਚ ਆਪਣਾ?
ਸਤਿ ਸ਼੍ਰੀ ਅਕਾਲ।
ਇਹਨਾਂ ਨਾਲ ਆ ਜਿਹੜੀ ਚੱਲਦਾ
ਜਿਹੜੀ ਜੇਤੂ ਆ ਜਾਂ
ਕਿਹੜੀ ਜੇਤੂ ਆ?
ਜਿਹੜੀ ਹੁਣ ਹੁੰਦੇ ਆ।
ਭਲਾਣਾ ਜਾਂ ਹਰਿਆਣਾ।
ਆ ਚੱਲ।
ਯਾਰ ਹਰਿਆਣੇ ਦੀ ਤਾਂ
ਠੀਕ, ਦੋਵੇਂ
ਉਹ ਨਹੀਂ ਨਹੀਂ,
ਟੀਮ ਖੇਡ ਕੇ ਨਹੀਂ ਆਈ।
ਦੋਵੇਂ ਟੀਮਾਂ ਠੀਕ ਆ ਯਾਰ। ਮੇਰੀ ਗੱਲ ਸੁਣ ਲਓ, ਰੱਬ ਨੇ ਇੱਕ ਵਾਰ ਸੁਣੀ ਆ।
ਮੈਚ
ਸੈਮੀ ਮੈਚ ਦੀ ਗੱਲ ਹੋ ਰਹੀ ਆ,
ਹਾਂਜੀ। ਤਾਂ ਉਹ ਸ਼ੇਰਪੁਰ ਦੋਨੇ ਦਾ ਤਾਂ ਉਹਨਾਂ ਦਾ ਪੈ ਗਿਆ,
ਆਪਸ ਵਿੱਚ ਪੈ ਗਿਆ ਉਹਨਾਂ ਦਾ।
ਬਾ ਠੀਕ ਆ, ਜ਼ੋਰ ਮਾਰੋ
ਠੀਕ ਆ,
ਆਪਸ ਚ ਪੈ ਗਿਆ।
ਤੁਸੀਂ।
ਆਪਸ ਵਿੱਚ ਪੈ ਗਿਆ।
ਤੁਸੀਂ ਲਾਓ ਬਾਬੇ ਦਾ ਨਾਂ ਲੈ ਕੇ ਜ਼ੋਰ ਮਾਰਨਾ, ਆਪਾਂ ਪੂਰਾ ਠੋਕ ਦੇਣੇ ਆ।
ਠੀਕ ਆ, ਤੇ ਹੁਣ ਵੀਰ ਮੇਰੇ ਕੈੜੇ ਹੋ ਜਾਓ।
ਐੜੇ ਆ ਗੱਡੀਆਂ ਚੱਕ ਦੇਣੀਆਂ ਆਪਾਂ।
ਹੂੰ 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 ਹੂੰ।
ਦੋਵੇਂ ਟੀਮਾਂ ਜਿਹੜੀਆਂ ਨਾ ਇੱਕ ਦੂਜੇ ਲਈ ਤਕੜੀਆਂ ਆ, ਜਿਹੜੀਆਂ ਖੇਡਣ ਦਈਆਂ ਇੱਕ ਦੂਜੇ ਲਈ, ਠੀਕ ਆ।
ਪਤਾ ਮੈਨੂੰ ਪਤਾ ਉਹ ਆਪਸ ਵਿੱਚ ਹੀ ਤਕੜੀਆਂ।
ਹੁਣ ਆਹ ਬਸ।
ਹੋਰ ਫਿਰ ਕਿੱਦਾਂ ਚੱਲਦੀ ਗੇਮ?
ਹਾਂਜੀ ਭਾਈ, ਵਧੀਆ ਚੱਲੀ ਜਾਂਦੀ, ਵਧੀਆ ਚੱਲੀ ਜਾਂਦੀ ਹੈ।
ਹੂੰ। ਉਦਣ ਵੀ ਆਪਾਂ ਗੱਲਬਾਤ ਕੀਤੀ, ਗੇਮ ਤੇਰੀ ਵਧੀਆ ਹਨਾ।
ਹਾਂਜੀ ਹਾਂਜੀ ਭਾਈ।
ਮੇਰਾ ਭਰਾ ਐਨ ਵੀ ਐਨ ਤਗੜਾ ਹੋ ਕੇ ਖੇਡ।
ਹਾਂਜੀ ਭਾਈ। ਹਾਂਜੀ ਹਾਂਜੀ ਭਾਈ।
ਹੂੰ। ਨਾਨਕ, ਤੈਨੂੰ ਆਪਣੇ ਪਰਸਨਲੀ ਇਸ ਮੁੰਡੇ ਦੀ ਗੇਮ ਕਿੱਦਾਂ ਦੀ ਲੱਗਦੀ?
ਹਾਂਜੀ, ਬਹੁਤ ਵਧੀਆ ਗੇਮ ਆ ਜੀ ਇਹਦੀ ਤਾਂ, ਬੰਦਾ ਜ਼ੋਰ ਮਾਰਨ ਵਾਲਾ ਜੀ।
ਅੱਛਾ।
ਹਾਂ, ਆਪਣੇ ਨਾਲ ਜਿੱਦਾਂ ਹੁਣ ਸ਼ੁਰੂ ਤੋਂ ਹੀ ਜੁੜਿਆ ਇੱਕ ਹਿਸਾਬ ਦਾ, ਅੱਗੇ ਵੇਟ ਖੇਡਦਾ ਸੀ ਤੇ ਹੁਣ ਓਪਨ ਦੇ ਆਪਣੇ ਨਾਲ ਜੁੜਿਆ।
ਹੂੰ ਹੂੰ
ਜਦੋਂ ਤੋਂ ਹੀ ਜੁੜਿਆ ਉਦੋਂ ਤੋਂ ਆਪਣੇ ਨਾਲ ਮਤਲਬ ਕਿ ਦਿਲੋਂ ਜ਼ੋਰ ਮਾਰਦਾ ਬੰਦਾ।
ਹੂੰ।
ਪਰ ਥੋੜ੍ਹਾ ਜਿਹਾ ਨਾ ਘਰੋਂ ਪ੍ਰੋਬਲਮ ਆ, ਗਰੀਬੀ ਆ ਵਿਚਾਰੇ ਤੇ, ਜ਼ਿਆਦਾ ਹੀ ਗਰੀਬੀ ਆ ਵਿਚਾਰੇ ਦੇ, ਕਿ ਖੁਰਾਕ ਖਰੂਕ ਦਾ ਬਹੁਤ ਔਖਾ।
ਅੱਛਾ।
ਮੈਂ ਇਹਨੇ ਜੋ ਕਹੇ ਨਹੀਂ ਆ ਕਿ ਮੈਂ ਇਹਦਾ ਕਰ ਦਿਆਂ, ਕਿਉਂਕਿ ਤੁਹਾਨੂੰ ਵੀ ਪਤਾ ਕਿ ਮੈਂ ਹਜੇ ਹੁਣ ਦੁਬਾਰਾ ਫਿਰ ਤਿਆਰੀ ਕਰਦਾ।
ਹੂੰ ਹੂੰ
ਨਹੀਂ, ਵਧੀਆ ਨਵਾਂ ਬੰਦਾ ਵਾ, ਆਉਣ ਵਾਲੇ ਟਾਈਮ ਦਾ ਸਟਾਰ ਆ।
ਸਟਾਰ ਆ ਜੀ,
ਹੂੰ
ਬਾਬੇ ਦੀ ਮਿਹਰ ਨਾਲ ਬਸ ਖੁਰਾਕ ਪਾਣੀ ਦਾ ਥੋੜ੍ਹਾ ਜਿਹਾ ਚਲੋ ਕਿਸੇ ਬੰਨੇ ਹੋ ਜਾਵੇ ਹਨਾ, ਤੇ Player ਸਰੀਰ ਤੁਹਾਡੇ ਸਾਹਮਣੇ ਹੀ ਆ ਸਾਰਿਆਂ ਦੇ ਹਨਾ।
ਹੂੰ
ਵਧੀਆ ਜ਼ੋਰ ਵੀ ਪੂਰਾ ਮਾਰਦਾ, ਨਵਾਂ ਬੰਦਾ, ਵਧੀਆ ਸਟਾਰ ਬਣੂਗਾ। ਮੈਂ ਤੈਨੂੰ ਕਿਹਾ, ਮੈਂ ਕਿਹਾ ਤੇਰੇ ਤੋਂ ਤਕੜਾ ਹੈ ਹੀ ਨਹੀਂਗਾ ਕੋਈ।
ਹੈ ਹੀ ਨਹੀਂ ਆ।
ਹੂੰ
ਜਦ ਮੈਂ ਬਾਬੇ ਦਾ ਨਾਂ ਲੈ ਕੇ ਬਸ ਚੱਕੀ ਚੱਲ ਕੰਮ।
ਹਾਂ, ਦਿਲੋਂ ਜ਼ੋਰ ਮਾਰਦਾ।
ਵਧੀਆ ਬਾਬੇ ਨੇ, ਹਾਂ।
ਇਹ ਨਹੀਂ ਆ ਭਾਜੀ ਇਹ ਕਿ ਨਹੀਂ ਆ ਬਈ ਜੱਫਾ ਲੱਗ ਗਿਆ ਜਾਗੋ ਤਗੜਾ ਤਗੜਾ ਜਾਫੀ ਦੇਖ ਕੇ ਇਹ ਨਹੀਂ ਆ ਘਬਰਾਉਂਦਾ ਨਹੀਂ ਆ।
ਹੂੰ।
ਜਿੱਥੇ ਮਰਜ਼ੀ ਕਬੱਡੀਆਂ ਪਾ ਦਿਓ, ਜ਼ੋਰ ਮਰਵਾ ਦਿਓ, ਕੋਈ ਚੱਕਰ ਹੀ ਨਹੀਂ, ਮਾਰਦਾ ਦਿਲੋਂ ਮਾਰਦਾ ਵਿਚਾਰਾ।
ਆਪਣੇ ਉਸਤਾਦ ਕਬੱਡੀ ਦੇ ਨਾਲ ਨਾਲ ਕੋਈ ਆਪਣੇ ਹੋਰ ਵੀ ਕੰਮ ਕਰਦਾ ਕਿਤੇ?
ਭਾਈ ਮੈਂ ਹਨਾ ਮਿਸਤਰੀਆਂ ਨਾਲ ਜਾਂਦਾ ਲੇਬਰ 'ਤੇ।
ਅੱਛਾ।
ਹਾਂਜੀ ਭਾਈ, ਜਿੱਦਣ ਮੈਂ ਫਰੀ ਹੁੰਦਾ ਚੱਲ ਜਾਂਦਾ। ਜਿੱਦਾਂ ਇੱਦਾਂ ਮੈਚ ਲਗਾਤਾਰ ਖੇਡਦੇ ਹਾਂ, ਜਿੱਦਾਂ ਰੈਸਟ ਹੁੰਦੀ ਇੱਕ ਦਿਨ ਰੈਸਟ ਕਰਕੇ ਫਿਰ 2-3 ਦਿਨ ਨਹੀਂ ਖੇਡਣਾ ਤਾਂ ਮੈਂ ਚੱਲ
ਹੂੰ ਹੂੰ
ਦਿਹਾੜੀ ਕਰਦਾ ਜੀ
ਜਾਂਦਾ ਭਾਈ ਮਿਸਤਰੀਆਂ
ਹੂੰ।
ਮਿਸਤਰੀਆਂ ਦੇ ਨਾਲ ਜੀ,
ਨਾਲ।
ਮਿਸਤਰੀਆਂ ਨਾਲ ਜਾਂਦਾ।
ਖੁਰਾਕ ਪਾਣੀ ਵਾਸਤੇ ਕਰਦਾ, ਜਿੱਦਾਂ ਚਲੋ ਥੋੜ੍ਹਾ ਬੜਾ ਉਹਦਾ ਹੋ ਜਾਂਦਾ, ਕਿਉਂਕਿ
ਹਾਂਜੀ ਹਾਂਜੀ ਭਾਈ।
ਹੂੰ ਹੂੰ।
ਘਰ 'ਚ ਗਰੀਬੀ ਬਹੁਤ ਹੈ ਇਹਦੇ ਵਿਚਾਰੇ ਦੇ।
ਹਾਂਜੀ ਭਾਈ।
ਪਿੰਡ ਵੱਲੋਂ ਹੈਗੀ ਆ ਸਪੋਰਟ?
ਪਿੰਡ ਵੱਲੋਂ ਭਾਈ ਆਪਣੀ ਕੀਤੀ ਸੀ 2-3 ਮੁੰਡਿਆਂ ਨੇ ਹੈਲਪ ਭਾਈ, ਪਹਿਲਾਂ ਕੀਤੀ ਸੀ
ਹੂੰ
ਹਲਕੀ ਹਲਕੀ ਕੀਤੀ ਸੀਗੀ
ਹੂੰ ਹੂੰ
ਅਤੇ ਬਾਅਦ 'ਚੋਂ ਨਹੀਂ ਭਾਈ, ਹੁਣ ਤੱਕ ਤਾਂ ਨਹੀਂ ਕਿਸੇ ਨੇ। ਨੱਲੋ ਸੀ 2-3 ਮੁੰਡੇ ਆਪਣੇ, ਉਹਨਾਂ ਨੇ ਕੀਤੀ ਭਾਈ ਆਪਣੀ ਹੈਲਪ।
ਹੂੰ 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 ਹੂੰ।
ਜਿੱਦਾਂ।
ਕਬੱਡੀ ਦੇ ਵਿੱਚ ਨਾ ਕਿੱਦਾਂ ਆਇਆ ਵੀਰੇ, ਆਪਣੇ ਨਾ ਘਰ ਦੇ ਵਿੱਚ ਵੀ ਖੇਡਦਾ ਹੁੰਦਾ ਸੀ ਕੋਈ?
ਨਹੀਂ ਭਾਈ, ਮੇਰੇ ਹਨਾ ਘਰ 'ਚ ਨਹੀਂ, ਅਸੀਂ ਗਰਾਊਂਡ ਜਾਂਦੇ ਹੁੰਦੇ ਸੀ ਖੇਡਣ।
ਹੂੰ ਹੂੰ।
ਸਾਡੇ ਪਿੰਡੋਂ ਭਾਈ ਮੁੰਡੇ ਖੇਡਦੇ ਹੁੰਦੇ ਸੀ, ਹੌਲੀ ਹੌਲੀ ਉਹਨਾਂ ਦੇ ਨਾਲ ਇੱਦਾਂ ਖੇਡੀ ਜਾਣਾ ਗਰਾਊਂਡ 'ਚ।
ਕਿਹੜਾ ਪਿੰਡ ਆਪਣਾ?
ਆਪਣਾ ਮਾਨਕ ਆ ਭਾਈ।
ਮਾਣਕ।
ਹਾਂ, ਨਲ ਮਾਨਕ।
ਹਾਂਜੀ ਭਾਈ, ਅਤੇ ਖੇਡੀ ਜਾਣਾ ਬਸ ਹੌਲੀ ਹੌਲੀ ਇੱਦਾਂ ਸ਼ੌਂਕ ਪੈ ਗਿਆ ਭਾਈ, ਫਿਰ ਖੇਡੀ ਗਏ।
ਹੂੰ।
ਹਾਂਜੀ ਭਾਈ।
ਨਲ Nanak Mundi Shehrian ਲਾਗੇ ਲਾਗੇ ਹੀ ਹੈ ਨਾ?
ਹਾਂਜੀ ਹਾਂਜੀ ਭਾਈ, ਲੱਗ ਲੱਗ।
ਹਾਂਜੀ ਹਾਂਜੀ, ਨੇੜੇ ਨੇੜੇ ਹੀ ਆ, ਜਲਾਲਪੁਰ ਹੋ ਗਿਆ, ਇਹ ਵਾਲੇ ਨੇੜੇ ਨੇੜੇ ਆ ਪਿੰਡ, ਲੋਹੀਆਂ ਦੇ ਵਿੱਚ ਪੈ ਜਾਂਦੇ ਆ ਪਿੰਡ।
ਹੂੰ ਹੂੰ। ਪਰਿਵਾਰ ਦੇ ਵਿੱਚ ਨਹੀਂ ਖੇਡਦਾ ਹੁੰਦਾ?
ਨਹੀਂ ਨਹੀਂ ਭਾਈ, ਪਰਿਵਾਰ 'ਚ ਨਹੀਂ ਸੀ ਖੇਡਦਾ ਹੁੰਦਾ।
ਹੂੰ।
ਮੈਂ 2016 'ਚ ਕੀਤੀ ਸੀ।
ਅੱਛਾ, 2016 ਚ।
ਹਾਂਜੀ ਭਾਈ, ਉੱਦਾਂ ਹੀ ਬਸ ਸੀਚੇ ਵਾਲ ਖੇਡਦੇ ਹੁੰਦੇ ਸੀ, ਨਲ ਹੁੰਦਾ ਸ਼ੋ ਮੈਚ
ਵੇਟ ਵੂਟ ਤੇ ਜਿੱਦਾਂ ਪਹਿਲਾਂ ਤੋਂ।
ਹੂੰ
ਅਤੇ ਬਸ ਇੱਦਾਂ ਹੀ ਭਾਈ 2000 ਇੱਦਾਂ 18 'ਚ ਫਿਰ ਮੈਂ ਖੁੱਲ੍ਹ ਕੇ ਖੇਡਣ ਲੱਗ ਪਿਆ ਸੀ।
ਹੂੰ।
ਹਾਂਜੀ ਭਾਈ।
ਤੇ ਆਪਣੇ ਹੋਰ ਕੋਈ ਆਪਣੇ ਭੈਣ ਭਰਾ ਹੈਗੇ ਤੇਰੇ?
ਹਾਂਜੀ ਭਾਈ, ਦੋ ਸਿਸਟਰ ਆ ਅਤੇ ਇੱਕ ਵੱਡਾ ਬ੍ਰਦਰ ਆ।
ਅੱਛਾ।
ਓਕੇ, ਕੋਈ ਨਾ, ਹੌਸਲਾ ਰੱਖ ਤੂੰ, ਹੋ ਜਾਣਾ ਸੈੱਟ, ਵਧੀਆ ਬਣੂਗਾ ਕੋਈ ਨਾ।
ਕੋਈ ਨਾ ਕੋਈ ਰੱਬ ਦੇ ਬੰਦੇ ਬਥੇਰੇ ਹੈਗੇ ਆ, ਬਾਂਹ ਫੜ ਹੀ ਲੈਂਦਾ ਕੋਈ ਨਾ ਕੋਈ।
ਖਰਚਾ ਆਪਣੇ ਕਿੱਦਾਂ ਚੱਲਦਾ ਘਰ ਦਾ?
ਖਰਚਾ ਬਈ ਅਸੀਂ ਹੈ ਨਾ 2 ਕਿੱਲੋ ਦੁੱਧ ਲੈਂਦੇ ਹਾਂ ਭਾਈ, ਉਹਦਾ ਮਤਲਬ ਦੁੱਧ ਦਾ ਮੈਂ ਹੀ ਕਰਦਾ ਹੁੰਦਾ ਖਰਚਾ ਅਤੇ ਬਾਕੀ ਘਰ ਦੇ ਇੱਦਾਂ ਅੰਡੇ ਹੋਰ ਡਾਈਟ ਡੂਇਟ ਬਾਰੇ ਉਹ ਚੱਕ ਲੈਂਦੇ ਆ।
ਹੂੰ
ਅਤੇ ਇੱਦਾਂ ਮੈਚ ਮੂਚ ਬਾਰੇ ਇੱਦਾਂ ਜਦੋਂ ਅਸੀਂ ਖੇਡਦੇ ਹੁੰਦੇ ਭਾਈ, ਅਤੇ ਵਿੱਚੋਂ ਮੈਂ 500 ਰੁਪਈਆ ਕੱਢ ਕੇ ਰੱਖ ਲੈਣਾ ਅਗਲੇ ਮੈਚ ਲਈ ਖੇਡਣ ਲਈ।
ਹੂੰ ਹੂੰ। ਅੱਛਾ।
ਹਾਂਜੀ ਭਾਈ। ਅਤੇ ਇੱਕ ਵਾਰੀ ਭਾਈ ਇੱਦਾਂ ਹੀ ਬਸ ਘਰੇ ਲੋੜ ਪੈ ਗਈ 500 ਰੁਪਈਏ ਦੀ, ਉਹ ਮੈਂ ਦੇ ਤਾ।
ਹੂੰ।
ਇੱਕ ਵਾਰੀ ਭਾਈ ਮੈਂ ਇੱਕ ਹੈ ਨਾ ਮੈਂ 100 ਰੁਪਈਆ ਲੈ ਕੇ ਤੁਰ ਗਿਆ ਸੀ ਮੈਚ ਖੇਡਣ, ਇੱਧਰ ਮੈਂ ਫਾਜ਼ਿਲਕੇ ਵੱਲ ਖੇਡਣ ਜਾਣਾ ਸੀ ਭਾਈ, ਅਤੇ ਮੈਂ ਤੇਲ ਪਵਾ ਲਿਆ ਅਤੇ ਉੱਧਰੋਂ ਮੇਰੇ ਟੂਬੀ ਪਾਟ ਗਈ।
ਅੱਛਾ। ਹੂੰ ਹੂੰ। ਅੱਛਾ।
ਭਾਜੀ ਇਹ ਆ ਕਿ
ਹਾਂਜੀ ਭਾਈ।
ਹਾਂ ਹਾਂ।
ਇਨਕਮ ਦਾ ਕੋਈ ਸਾਧਨ ਹੈ ਨਹੀਂ ਗਾ ਇਹਨਾਂ ਦਾ।
ਹੂੰ ਹੂੰ। ਅੱਛਾ, ਫਿਰ?
ਹਾਂਜੀ।
ਹਾਂ
ਅਤੇ ਫਿਰ ਮੈਂ ਉੱਥੇ ਮੁੰਡਿਆਂ ਨੂੰ ਸੱਦਿਆ, ਮੈਂ ਕਿਹਾ ਮੈਂ ਇੱਦਾਂ ਇੱਦਾਂ ਕਰਕੇ ਆਉਣ ਦਿਆ, ਅਤੇ ਉਹ ਭਾਈ ਆਏ, ਚੱਲ ਉਹਨਾਂ ਨੇ ਵੀ ਆਪਣੀ ਮਦਦ ਕੀਤੀ।
ਹੂੰ
ਫਿਰ ਭਾਈ ਇਹੋ ਜਿਹੀ ਆਪਾਂ ਗਰੀਬੀ ਦੇ ਦਿਨ ਦੇਖੇ ਭਾਈ ਆਪਾਂ।
ਹੂੰ
ਅਤੇ ਪਿੰਡ 'ਚੋਂ ਵੀ ਕਿਸੇ ਕੋਲ ਮੰਗਦੇ ਹੁੰਦੇ ਪੈਸੇ ਭਾਈ ਖੇਡਣ ਲਈ, ਕਿਸੇ ਕੋਈ ਨਹੀਂ ਦਿੰਦਾ ਰਿਹਾ ਸੀ ਭਾਈ। ਛੋਟੇ ਹੁੰਦੇ ਜਦੋਂ ਮੈਂ ਇੱਦਾਂ ਪੜ੍ਹਦਾ ਹੁੰਦਾ ਸੱਤਵੀਂ ਅੱਠਵੀਂ 'ਚ, ਅਤੇ ਮੰਮਾ ਮੇਰੇ ਹੈ ਨਾ ਇੱਦਾਂ ਜ਼ਿਮੀਂਦਾਰਾਂ ਦੇ ਇੱਦਾਂ ਘਰੇ ਕੰਮ ਕਰਦੇ ਹੁੰਦੇ, ਦਸਾਂ ਦਸਾਂ ਜਾਣਿਆਂ ਦਾ ਭਾਈ ਗੋਹਾ ਚੱਕਦੇ ਹੁੰਦੇ ਸੀ।
ਹੂੰ।
ਅਤੇ ਜਦੋਂ ਮੈਂ ਚੁਕਾ ਕੇ ਆਉਣਾ ਭਾਈ ਤਾਂ ਮੈਨੂੰ ਬਹੁਤ ਹੋਣਾ ਨਾ, ਮੈਂ ਇੱਕ ਦਿਨ ਸਾਡੇ ਸਕੂਲੇ ਸੀ ਟਾਈਮ ਨਾਲ ਸੀ, ਅਤੇ ਮੈਂ ਕਿਹਾ ਮੰਮਾ ਤੂੰ ਟਾਈਮ ਨਾਲ ਨਾ ਇੱਦਾਂ ਗੋਹਾ ਚੱਕਣ ਜਾਈਂ, ਅਤੇ ਮੈਂ ਕਿਹਾ ਮੇਰੇ ਫਰੈਂਡਾਂ ਨੇ ਲੰਘਣਾ ਵਾ, ਅਤੇ ਮੈਂ ਕਿਹਾ ਉਹਨਾਂ ਨੇ ਕਹਿਣਾ ਵਾ ਉਹਦੀ ਮੰਮੀ ਇੱਦਾਂ ਗੋਹਾ ਚੱਕਦੀ ਆ।
ਅੱਛਾ। ਹੂੰ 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 ਹੂੰ
ਫਿਰ ਭਾਈ ਮੈਂ ਘਰੇ ਜਾ ਕੇ ਸੋਚਿਆ, ਮੈਂ ਕਿਹਾ ਯਾਰ ਉਹਨੇ ਇੱਦਾਂ ਆਪਣੇ ਨੂੰ ਪਾਲਿਆ ਵਾ ਹੈ ਨਾ, ਇੱਦਾਂ ਨਹੀਂ।
ਹੂੰ ਹੂੰ
ਮੈਂ ਭਾਈ ਉੱਦਣ ਬਹੁਤ ਰੋਇਆ, ਮੈਂ ਕਿਹਾ ਮੰਮੀ ਤੂੰ ਇੰਨਾ ਸਾਡਾ ਕਰਦੀ ਹੈ ਨਾ, ਅਤੇ ਪਰ ਮੈਨੂੰ ਆਹ ਗੱਲ ਨਹੀਂ ਸੀ ਕਹਿਣੀ ਚਾਹੀਦੀ।
ਹੂੰ ਹੂੰ
ਅਤੇ ਭਾਈ ਚੱਲ ਉਹਨੇ ਆਪਣੇ ਨੂੰ ਇੰਨੇ ਜੋਗਾ ਕਰਤਾ, ਚੱਲ ਹੁਣ ਆਪਾਂ ਮਾੜਾ ਮੋਟਾ ਖੇਡਦੇ ਹਾਂ ਭਾਈ।
ਹੂੰ। ਅੰਕਲ ਕਿੱਦਾਂ, ਅੰਕਲ ਕਾਹਦਾ ਕੰਮ ਕਰਦੇ?
ਹਾਂਜੀ ਭਾਈ। ਉਹ ਭਾਈ ਬੇਰ ਸਾਹਿਬ ਆ ਇੱਦਾਂ ਬਾਥਰੂਮ 'ਚ ਸੇਵਾ ਸੂਵਾ ਕਰਨੀ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ ਭਾਈ।
ਗੁਰੂ ਘਰ ਆ।
ਹਾਂਜੀ, ਗੁਰੂ ਘਰ ਭਾਈ ਹੈਗੀ ਆ 7000 ਤਨਖਾਹ ਉਹਦੀ।
ਹੂੰ। ਠੀਕ ਆ ਠੀਕ ਆ।
ਹਾਂਜੀ ਭਾਈ।
ਤੁਹਾਨੂੰ ਪਤਾ ਹੀ ਹੈ ਇੰਨੀ ਕੁ ਤਨਖਾਹ ਨਾਲ ਕਿੱਥੇ ਆ ਜੇ 6-7 ਪਰਿਵਾਰ 'ਚ ਮੈਂਬਰ ਆ,
ਚੱਲਦਾ 4-5 ਜਾਣੇ।
ਹੂੰ।
ਇਹਨਾਂ ਨਾਲ ਕੀ ਬਣਦਾ ਜੀ? 6-7 ਹਜ਼ਾਰ ਨਾਲ ਕੁਛ ਨਹੀਂ ਫਰਕ, ਕੁਛ ਨਹੀਂ ਮਿਲਦਾ ਇਕੱਲੇ ਦਾ।
ਉਸਤਾਦ ਕੌਣ ਆ ਵੀਰੇ ਤੇਰਾ?
ਉਸਤਾਦ ਭਾਈ ਹਾਲੇ ਤੱਕ ਤਾਂ ਉੱਦਾਂ ਹੀ ਸਿੱਖਦੇ ਆਏ, ਅਤੇ ਹੁਣ ਤਾਂ ਭਾਈ ਉਸਤਾਦ ਧੰਨ ਭਾਈ ਦਾ ਨਾਨਕ ਭਾਈ ਨੂੰ ਮੰਨਦਾ ਭਾਈ ਮੈਂ।
ਹੂੰ ਹੂੰ।
ਹਾਂਜੀ, ਆਪ ਨੂੰ ਦੱਸਦੇ ਆ ਜਿੱਦਾਂ ਜਿਹੜੀ ਗਲਤੀ ਹੋ ਗਈ, ਰੇਡ ਇੱਦਾਂ ਨਹੀਂ ਇੱਦਾਂ ਕਰਨੀ ਆ, ਧੰਤੂ ਭਾਈ ਨੇ ਦੱਸਿਆ ਆਪ ਨੂੰ ਬਹੁਤ ਦੱਸਦਾ ਹੁੰਦਾ ਸੀ ਭਾਈ।
ਠੀਕ ਆ ਠੀਕ ਆ। ਹੂੰ। ਇੱਕ ਮਿੰਟ ਤੁਹਾਨੂੰ ਗੱਲ ਸੁਣੀ
ਹੂੰ।
ਆ, ਦੱਸੀ ਯਾਰ ਆਪਣੇ ਬੰਦੇ ਦੀ ਗੇਮ ਦੇ ਬਾਰੇ ਮਾੜਾ ਜਿਹਾ।
ਭਾਜੀ ਇਹਦੇ ਬਾਰੇ ਜਿੰਨਾ ਕਹਿ ਲਓ ਉਨਾ ਹੀ ਥੋੜ੍ਹਾ।
ਹੂੰ ਹੂੰ
ਹਾਂਜੀ ਭਾਜੀ, ਇਹ ਮਾਣ ਮੈਨੂੰ ਉੱਤੇ ਹੁੰਦਾ ਵਾ ਜਿਹੜਾ ਬੰਦਾ ਕਹਿਣਾ ਨਹੀਂ ਮੋੜਦਾ ਮੇਰਾ।
ਹੂੰ
ਮੈਂ ਇਹਨੂੰ ਕਿੱਥੋਂ ਇਹਨੂੰ ਭਾਜੀ ਫੋਲੋ ਕਰਨ ਲੱਗਾ, ਮੈਂ ਫਰੀਸਰਾਂ ਦੇ ਮੈਚ ਤੋਂ ਇਹਨੂੰ ਮਤਲਬ ਇਹਨੂੰ ਨਾਲ ਮਤਲਬ ਦੇਖਿਆ।
ਹੂੰ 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 ਹੂੰ
ਇਹ ਨਾ ਮਤਲਬ ਗੋਪੀ ਇਹਦੇ ਵਿਰੁੱਧ ਖੇਡਦਾ ਸੀ, ਗੋਪੀ ਵਿਰੁੱਧ ਖੇਡਦਾ ਸੀ ਇਹਨਾਂ ਦੇ ਪਿੰਡ ਦਾ ਹੀ, 70 ਕਿੱਲੋ ਸੀ।
ਹੂੰ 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 ਹੂੰ
ਅਤੇ ਮੈਂ ਉੱਥੇ ਦੇਖਿਆ ਇਹ ਕਬੱਡੀਆਂ ਪਾਉਂਦਾ ਸੀ, ਹੈਗੀ ਉੱਥੇ ਨਰੋਲ ਸੀ,
ਹੂੰ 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 ਹੂੰ। ਅੱਛਾ।
ਨਰੋਲ ਹੈਗੀ ਸੀ। ਅਤੇ ਉੱਥੇ ਦੇਖਿਆ ਇਹ ਕਬੱਡੀਆਂ ਮੁੜਦਾ ਸੀ, ਚੱਲ ਉਹ ਵੀ ਵੇਰਦਾ ਸੀ, ਇਹ ਵੀ ਵੇਰਦਾ ਸੀ।
ਹੂੰ ਹੂੰ
ਮੈਂ ਇੱਕ ਗੱਲ ਹੀ ਮਤਲਬ ਬਾਹਰ ਜਾ ਕੇ ਇਹਨੂੰ ਕਿਹਾ, ਮੈਂ ਕਿਹਾ ਨਹੀਂ ਯਾਰ ਮਤਲਬ ਮੁੱਲੇ ਕਬੱਡੀ ਪਾ ਹੈ ਨਾ, ਵੇਰਨਾ ਨਹੀਂ ਬਈ, ਬੰਦੇ ਨੇ ਕਹਿਣਾ ਹੁੰਦਾ।
ਹੂੰ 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 ਹੂੰ। ਅੱਛਾ।
ਉਦੋਂ ਤੋਂ ਹੀ ਆਪਾਂ ਨੂੰ ਮਾਣ ਆ। ਅੱਗੇ ਵੀ ਭਾਜੀ ਇਹਦੇ ਭਰਾ ਨਾਲ ਮੈਂ ਜ਼ਿਆਦਾ ਹੀ ਕਿੱਦਾਂ ਇਹਦੇ ਨਾਲ ਥੋੜਾ ਹੀ, ਪਰ ਉਸ ਦਿਨ ਤੋਂ ਬਈ ਇਹ ਆਪਣਾ ਹੀ ਬੰਦਾ ਦਿਲ ਨਾਲ ਲੱਗਾ ਹੋਇਆ। ਇਹਨੇ ਇੱਕ ਵਾਰ ਵੀ ਨਹੀਂ ਕਿਹਾ ਭਾਜੀ ਕਿ ਕਿੱਦਾਂ ਮਤਲਬ ਨਾ ਕੋਈ ਪਿੰਡ ਦੇ ਵਿੱਚ ਹੁੰਦਾ ਹੀ ਆ ਹਨਾ, ਮਤਲਬ ਇੱਕ ਵਾਰ ਵੀ ਨਹੀਂ ਬੰਦੇ ਨੇ ਮੈਨੂੰ ਕਿਹਾ ਕਿ ਨਹੀਂ ਭਾਜੀ ਮੈਂ ਇਹਦੇ ਮੂਹਰੇ ਵੇਰਨਾ ਵਾ ਜਾਂ ਕੁਛ ਨਹੀਂ।
ਹੂੰ ਹੂੰ।
ਦੂਜੀ ਗੱਲ ਨਹੀਂ ਭਾਜੀ, ਇਹਨੇ ਬੜਾ ਸੋਹਣਾ ਮਤਲਬ ਕਬੱਡੀਆਂ ਸਾਰੀਆਂ ਪਾਈਆਂ, ਕੋਈ ਜੱਫਾ ਨਹੀਂ, ਤੇ ਬੰਦਾ ਜਿੱਦਾਂ ਵੀ ਆਇਆ ਠੰਡਾ ਜਾਂਦਾ ਰਿਹਾ, ਠੰਡਾ ਹੀ ਆਉਂਦਾ ਰਿਹਾ।
ਯਾਰ ਵੈਸੇ ਨਾ ਜਿੱਦਾਂ ਦੀ ਇਹਦੀ ਗੇਮ ਆ, ਜੇ ਇਹਨੂੰ ਮਾੜੀ ਮੋਟੀ ਸਪੋਰਟ ਮਿਲ ਜਾਵੇ ਹੋਰ ਹਨਾ
ਭਾਜੀ
ਹਾਂਜੀ, ਬਹੁਤ ਜ਼ਿਆਦਾ ਤਗੜਾ
ਫਾਈਨੈਂਸ਼ੀਅਲੀ, ਤੇ ਬੰਦਾ ਨਾ ਤਗੜਾ ਹੋ ਸਕਦਾ ਹਨਾ ਨਾਨਕ।
ਭਾਜੀ ਸਪੋਰਟ ਦੱਸਾਂ, ਜੇ
ਹੋਣ ਵਾਲਾ ਜੀ, ਮਾੜਾ ਮੋਟਾ ਨਹੀਂ, ਬਹੁਤ ਜ਼ਿਆਦਾ ਉੱਪਰ ਜਾਣ ਵਾਲਾ ਬੰਦਾ ਜੀ।
ਹੂੰ
ਮੈਂ ਮਾਨਕ ਪਿੰਡ ਦਾ ਭਾਜੀ ਦੱਸਾਂ ਹਨਾ, ਤਾਂ ਤੁਸੀਂ ਕਹਿਣਾ ਝੂਠ ਹੀ ਆ, ਕੋਈ ਵਿਰਲਾ ਬੰਦਾ ਹੀ ਆ ਜਿਹੜਾ ਇੱਥੇ ਆ, ਇੰਗਲੈਂਡ,
ਹੂੰ। ਅੱਛਾ, ਬਾਕੀ ਸਾਰੇ ਬਾਹਰ ਆ।
ਹਾਂ, ਸਾਰੇ ਬਾਹਰ ਆ।
ਅਮਰੀਕਾ ਸਾਰੇ
ਪਿੰਡ
ਤੁਹਾਨੂੰ ਮੈਂ ਦੱਸਿਆ ਤਾਂ ਹੋਇਆ ਜੀ
ਹੂੰ
ਬਾਹਰ ਆ ਸਾਰਾ, NRIਆਂ ਦਾ
ਕੋਈ।
ਕਿ ਵੀ ਕਰਨ ਨੂੰ ਸਾਰਾ ਕੁਝ ਕਰ ਸਕਦੇ ਆ,
ਪਿੰਡ
ਤੇ ਭਾਜੀ
ਹੂੰ
ਪਰ ਲੱਤਾਂ ਖਿੱਚਣਾ।
ਗੱਲ ਫੇਰ ਉੱਥੇ ਹੀ ਆਉਂਦੀ ਆ, ਜੇ ਆਪਾਂ ਟੂਰਨਾਮੈਂਟ ਕਰਾਉਣੇ ਆ ਨਾ ਤਾਂ Player ਤੇ ਪੈਸਾ ਖਰਚੋ ਪਹਿਲਾਂ,
ਆ।
ਹੂੰ
ਪਿੰਡ ਵਾਲਾ ਵੀ ਪਹਿਲਾਂ ਤਗੜਾ ਕਰੋ, ਫੇਰ
Player ਤਗੜਾ ਕਰੋ।
ਹਾਂ
ਟੂਰਨਾਮੈਂਟ ਦਿਖਾ।
ਹੁਣ ਜੇ ਇਹ ਵਿਚਾਰਾ ਭਾਜੀ ਉਸਤਾਦ ਦੱਸਾਂ, ਉਸਤਾਦ ਕਹਿ ਦਿੰਦੇ ਆ ਕਿ ਹਾਂ ਵੀ ਬਾਈ ਮੈਂ ਉਹਦਾ ਉਸਤਾਦ ਆ, ਉਸਤਾਦ ਆ, ਇਹ ਮੇਰਾ ਚੇਲਾ ਵਾ, ਨਾ ਤਾਂ ਮੈਂ ਇਹਨੂੰ ਆਪਦੇ ਘਰੋਂ ਖਵਾਇਆ ਕੁਛ,
ਹੂੰ
ਹਾਂ
ਹੂੰ
ਠੀਕ ਆ ਭਾਜੀ, ਆਪਦੇ ਸਾਰੀ ਇਹਨੇ ਗੱਲ ਦੱਸ ਦਿੱਤੀ ਆ।
ਹੂੰ
ਚੱਲ ਮੈਨੂੰ ਤਾਂ ਇੰਨਾ ਹੀ ਬੜਾ ਮਾਣ ਆ ਕਿ ਇਹਨੇ ਮੈਨੂੰ ਫੇਰ ਉਸਤਾਦ ਕਹਿ ਤਾ ਹਨਾ।
ਹੂੰ
ਪਰ ਬਾਈ ਇਹ ਆਪਣਾ ਭਰਾ ਵਾ ਛੋਟਾ, ਤੇ ਨਾਲੇ ਭਾਜੀ ਉਸਤਾਦ ਚੇਲੇ ਮੈਂ ਬਹੁਤ ਇੰਟਰਵਿਊਆਂ ਤੇ ਸੁਣਦਾ ਵਾਂ,
ਹਾਂ,
ਹੂੰ।
ਜਿਹਨੇ ਕਿਸੇ ਲਈ ਕੁਛ ਕੀਤਾ ਨੀਗਾ ਉਹ ਐਵੇਂ
ਆਪਦੇ ਸਿਰ ਤੇ,
ਕਹਿ ਕਹਿ ਦਿੰਦੇ, ਸਹੀ ਗੱਲ ਆ।
ਹੀ ਮਤਲਬ ਇਹ ਬੰਦਾ ਝੋਨਾ ਵੀ ਲਾਉਂਦਾ ਰਿਹਾ, ਦੇਖਿਆ ਮੈਂ,
ਹਾਂ, ਆਪਦੇ ਸਿਰ ਤੇ ਤਗੜਾ ਹੋਣ ਵਾਲਾ।
ਅੱਛਾ।
ਦਿਹਾੜੀਆਂ ਵੀ ਕਰਦਾ ਰਿਹਾ,
ਹੂੰ
ਇਹ ਨਹੀਂ ਆ ਕਿ
ਆਪਦੇ ਸਿਰ ਤੋਂ ਤਗੜਾ ਹੋਇਆ ਵਾ ਭਾਜੀ, ਆਪਦੇ ਸਿਰ ਤੋਂ।
ਹੂੰ ਹੂੰ
ਤਾਂ ਅਸੀਂ ਕਿੱਦਾਂ ਭਾਜੀ ਚੌੜੇ ਹੋ ਕੇ ਕਹਿ ਦਈਏ ਵੀ ਅਸੀਂ ਪੱਠਾ ਪਾਲਿਆ ਹਨਾ,
ਹਾਂ, ਇਹ ਨਹੀਂ ਆ ਕਿ ਭਾਜੀ ਨਹੀਂ ਨਹੀਂ, ਅਸੀਂ ਇਹਦੇ
ਮਿਹਨਤ ਇਹਦੀ
ਨਹੀਂ
ਵਾਸਤੇ ਕੁਝ ਨਹੀਂ
ਆਪਦੀ ਆ।
ਨਹੀਂ।
ਕੀਤਾ ਭਾਜੀ, ਇਹ ਆਪਣੇ ਸਿਰ ਤੇ ਹੀ ਤਗੜਾ ਹੋਇਆ, ਅਸੀਂ ਕੁਛ ਵੀ ਨਹੀਂ ਦਿੱਤਾ ਇਹਨੂੰ।
ਹੂੰ
ਤੇ ਰਹੀ ਭਾਜੀ ਕੱਲੀ ਮਾਨਕ ਦੀ ਵੀ ਨਹੀਂ ਗੱਲ, ਨਲ ਵੀ ਬਹੁਤ ਤਗੜਾ
ਹੂੰ ਹੂੰ।
ਨਾਲ ਹੀ ਬਹੁਤ ਤਗੜਾ, ਉਹ ਵੀ ਬਾਹਰ ਬੰਦੇ ਬਹੁਤ ਆ।
ਪਿੰਡ ਕਿੱਡਾ, ਮਾਨਕ ਤੋਂ ਤਾਂ ਕਹੀਏ ਸੇ ਤਗੜਾ।
ਆ ਨਾਂ ਤਾਂ ਦੋਵਾਂ ਦਾ ਇਕੱਠਿਆਂ ਦਾ ਹੀ ਵੱਜਦਾ ਵਾ, ਨਲ ਮਾਨਕੀ ਕਹਿੰਦੇ ਜੇ
ਹਾਂ
ਵੈਸੇ ਆਪਣੇ ਉਸ ਪਿੰਡ ਦੇ ਵਿੱਚ ਹਰੇਕ ਸਾਲ ਹੁੰਦਾ ਟੂਰਨਾਮੈਂਟ?
ਹਾਂਜੀ, ਬਹੁਤ ਪੁਰਾਣਾ ਟੂਰਨਾਮੈਂਟ ਕੁਟੀਆ ਬਾਬਾ ਅਮਰਨਾਥ ਦੇ ਹੁੰਦਾ ਜੀ,
ਭਾਜੀ ਨਲ ਦੇ ਵਿੱਚ ਹਰੇਕ ਸਾਲ ਹੁੰਦਾ, ਮਤਲਬ ਉਹ ਕਰਾਉਂਦੇ ਆ,
ਹੂੰ
ਕਰਾਉਂਦੇ ਆ
ਵਧੀਆ ਮੇਲਾ ਕਰਾਉਂਦੇ ਆ ਭਾਜੀ। ਜੇ Player ਨੂੰ ਮੰਨ ਲਾ ਕਿ ਅੱਜ ਨਾਂ ਨਲ ਮਾਨਕ ਦਾ ਇਹਦੇ ਕਰਕੇ ਹੀ ਨਿਕਲਿਆ,
ਹੂੰ। ਇਹਦੇ ਕਰਕੇ।
ਇਹਦੇ ਕਰਕੇ,
ਜਾਂ ਪਹਿਲੇ Player ਖੇਡਦੇ ਸੀ, ਠੀਕ ਹੈ, ਚਲੋ ਗੋਪੀ ਵਧੀਆ,
ਹੂੰ। ਇਸ ਟਾਈਮ ਤਾਂ ਇਹਦੇ ਕਰਕੇ ਹੀ ਆ।
ਇਹਦੇ ਕਰਕੇ।
ਹਾਂ ਇਸ ਕਰ ਗੋਪੀ ਖੇਡਿਆ ਨਲ ਮਾਨਕ ਵਾਲਾ, ਉਹ ਵੀ ਤਾਂ ਮਤਲਬ ਪਿੰਡ ਦਾ ਨਾਂ ਹੀ ਵੱਜਦਾ।
ਹੂੰ
ਹੁਣ ਇਹ ਬੰਦਾ ਖੇਡਦਾ ਨਲ ਮਾਨਕ ਦਾ, ਭਾਜੀ ਮੇਰਾ ਤਾਂ ਪਿੰਡ ਵੀ ਨਹੀਂ ਗਾ ਨਲ ਮਾਨਕ,
ਹਾਂ
ਹੂੰ
ਮੈਂ ਮੰਡ ਦਾ ਰਹਿਣ ਵਾਲਾ, ਨਾਨਕ ਦੇ ਨਾਲ ਮੇਰਾ ਪਿੰਡ ਆ, ਤਾਂ ਵੱਜਦੇ ਅਸੀਂ ਵੀ ਨਲ ਮਾਨਕ।
ਹੂੰ।
ਕੀ ਕਾਹਤੋਂ ਵੱਜਦੇ ਆ? ਕਿ ਅਸੀਂ ਉਸ ਪਿੰਡ ਵੱਲੋਂ ਖੇਡੇ ਆ।
ਖੇਡੇ ਹੋਏ, ਹੂੰ।
ਤਾਂ ਹੁਣ ਚਲੋ ਅਸੀਂ ਜਿੰਨੇ ਜੋਗੇ ਹੈਗੇ ਇਹਦੇ ਨਾਲ ਆ, ਤੇ ਪਰ ਬਾਈ ਜੇ ਬੰਦੇ ਦੀ ਸਪੋਰਟ ਹੋ ਜਾਵੇ ਨਾ, ਤੇ ਬੰਦਾ ਭਾਜੀ ਤੁਸੀਂ ਸੋਚ ਨਹੀਂ ਸਕਦੇ ਕਿੱਥੋਂ ਤਾਈਂ ਜਾਊ।
ਹਾਂਜੀ ਹਾਂਜੀ ਭਾਜੀ,
ਬਿਹਾਰੀਪੁਰ ਸਾਰੇ ਮੈਨੂੰ ਆਣ ਆਣ ਪੁੱਛਦੇ ਸੀ, ਕਹਿੰਦੇ ਭਾਜੀ ਮੁੰਡੇ 'ਚ ਕੀ ਫਿੱਟ ਕੀਤਾ? ਦੱਸਿਆ ਬਾਈ ਮਿਹਨਤ ਲਾਉਂਦਾ, ਹੈਂ, ਮਿਹਨਤ ਲਾਉਂਦਾ ਬੰਦਾ।
ਨਹੀਂ, ਉਦੋਂ ਬੜਾ ਵਧੀਆ ਤਗੜਾ ਖੇਡਿਆ ਸੀ ਇਹ। ਅਸੀਂ ਵੀ ਉੱਥੇ ਹੀ ਸੀਗੇ ਉਦੋਂ, ਆਪਾਂ ਅੱਗੇ ਵੀ ਗੱਲ ਕੀਤੀ ਸੀ ਉਦੋਂ।
ਆਹੋ ਤੁਸੀਂ ਆਹ ਨਾਲ ਹੀ, ਪਰ ਬੰਦੇ ਦੀ ਭਾਜੀ ਸਪੋਰਟ ਜ਼ਰੂਰੀ ਆ।
ਹੂੰ ਹੂੰ।
ਜੇ ਕਹੀਏ ਕਿ ਮਤਲਬ ਇਹਦਾ ਡੈਡੀ 7000 ਰੁਪਈਏ ਤੇ ਮਤਲਬ ਇਹਨੂੰ ਪਾਲ ਦੇਵੇ, ਭਾਜੀ ਨਹੀਂ,
ਉਹ ਕਬੱਡੀ ਦਾ ਘਰ ਖਾ ਜਾਂਦੀ ਯਾਰ, 7000 ਰੁਪਈਆ ਕੀ ਉੱਥੇ ਵਿਚਾਰੇ ਆਪ ਰੋਟੀ ਖਾਣਗੇ ਕਿ ਇਹਨੂੰ ਖਵਾਉਣਗੇ?
ਸਹੀ ਹੈ ਨਾ। ਤੇ ਭਾਜੀ ਇੱਕ ਗੱਲ ਆ, ਇਹ ਇਕੱਲਾ ਬੰਦਾ ਨੀਗਾ, ਇਹਦਾ ਟੱਬਰ ਸਾਰਾ ਹੀ ਮਤਲਬ ਵਧੀਆ।
ਹੂੰ। ਅੱਛਾ।
ਮੈਂ ਇਹਨਾਂ ਦੇ ਘਰੇ ਆਉਣਾ ਜਾਂਦਾ ਯਾਰ, ਵਿਚਾਰੇ, ਮਤਲਬ ਇਹਦਾ ਭਰਾ ਟਾਇਲ ਪੱਥਰ ਦਾ ਕੰਮ ਕਰਦਾ ਵਾ, ਬਾਪੂ ਇਹਦਾ ਉੱਥੇ ਨੌਕਰੀ ਕਰਦਾ ਹਨਾ। ਜਿੰਨੇ ਕੁ ਜੋਗੇ ਵਿਚਾਰੇ ਸਾਰੇ, ਮਤਲਬ ਇਹਨਾਂ ਕੋਲ ਕਿਹੜਾ ਪੈਲੀ ਬੰਨਾ ਹੈਗਾ ਵਾ, ਇੱਥੇ ਹੀ ਕੰਮ ਚੱਲਦਾ ਸਾਰਾ ਭਾਜੀ। ਆ ਚਲੋ ਸਾਡਾ ਟਾਈਮ ਲੰਘ ਗਿਆ ਵਾ ਭਾਜੀ, ਅਸੀਂ ਕਹਿੰਦੇ ਜਿੰਨਾ ਵੀ ਚਲੋ ਪਰਮਾਤਮਾ ਨੇ ਸਾਨੂੰ ਖੜਾਇਆ, ਅਸੀਂ ਖੇਡ ਲਿਆ, ਪਰ ਇਹਦੀ ਸ਼ੁਰੂਆਤ ਹੋਣ ਡਈ ਆ ਭਾਜੀ। ਇਹ Player ਉੱਠਣਾ ਚਾਹੀਦਾ ਵਾ। ਹੁਣ ਗੋਡੇ ਤੇ ਸੱਟ ਲੱਗ ਗਈ ਬਾਈ
ਇੱਧਰ ਇੱਧਰ ਇੱਧਰ।
ਇਹਦੇ ਬੰਦੇ ਤੇ ਸੱਟ ਲੱਗਦੀ ਆ।
ਹੂੰ
ਤੇ ਪ੍ਰਿਤਪਾਲ ਖਿੜਕੀਆਂ ਤੋਂ ਮੁੰਡਾ, ਉਹਨੇ ਚੱਲ ਜਿੰਨਾ ਵੀ ਹੈਗਾ ਬਾਈ ਨੇ ਕੀਤੀ ਹੈ ਨਾ ਮਦਦ ਕੀਤੀ, ਉਹਨੇ 5500 ਰੁਪਈਆ ਦਿੱਤਾ।
ਹੂੰ ਹੂੰ
ਤੇ ਕੀ ਗੱਲ ਪਿੰਡ ਦੇ ਮਰੇ ਸੀ ਭਾਜੀ?
ਹੂੰ
ਇੱਕ ਬੰਦਾ ਸੀ ਭਾਜੀ, ਇਹ ਮੇਰੀ ਮਤਲਬ ਇੰਟਰਵਿਊ ਦੇ ਮਤਲਬ ਮੈਂ ਬੋਲਦਾ ਨਾ, ਕਈਆਂ ਨੂੰ ਭਾਜੀ ਦੁੱਖ ਲੱਗੂਗਾ।
ਹੂੰ
ਮਾਣਕ ਦੇ ਵਿੱਚੋਂ ਇਕੱਲਾ ਬੰਦਾ ਵਾ ਰਾਣਾ, ਉਹਨੂੰ ਰਾਣੂ ਕਹਿੰਦੇ ਆ।
ਹੂੰ ਹੂੰ
ਉਹਨੇ ਭਾਜੀ ਮੇਰੇ ਤੇ ਬਹੁਤ ਉਹਨੇ ਮਤਲਬ ਸਪੋਰਟ ਕੀਤੀ।
ਹੂੰ
ਬੰਦੇ ਨੇ ਮੈਨੂੰ ਕਿਹਾ ਵੀ ਜੋ ਚਾਹੀਦਾ ਵਾ, ਬੰਦੇ ਨੇ ਮੇਰੀ ਹੈਲਪ ਵੀ ਬਹੁਤ ਕੀਤੀ।
ਹੂੰ
ਉਹ ਭਾਜੀ ਉਹਨੇ ਪਲੇਅਰਾਂ 'ਤੇ ਪੈਸਾ ਬਹੁਤ ਖਰਚਿਆ, ਠੀਕ ਆ ਭਾਜੀ।
ਹੂੰ
ਉਹ ਬੰਦਾ ਭਾਜੀ ਖਰਚਦਾ ਵੀ ਆ। ਉਹ ਪਤਾ ਨਹੀਂ ਕੀ ਕੋਈ ਗੁੱਸੇ ਗਿਲਵੇ ਕੋਈ ਹੋ ਜਾਂਦੇ ਹੈ ਨਾ, ਪਰ ਆਹ Player ਭਾਜੀ ਉੱਠਣਾ ਚਾਹੀਦਾ। ਮੈਂ ਭਾਜੀ ਨੂੰ ਰਿਕੁਐਸਟ ਕਰਦਾ ਵਾਂ ਕਿ ਹੋਰਾਂ ਭਾਜੀਆਂ ਨੂੰ ਵੀ ਕਹਿੰਦਾ ਵਾਂ ਕਿ ਯਾਰ ਕਈ 10-10 ਹਜ਼ਾਰ ਨਾਲ ਕਿਤੇ ਘਾਟਾ ਨਹੀਂ ਕਿਸੇ ਨੂੰ ਪੈ ਚੱਲਿਆ, ਇੱਕ ਦਿਨ ਦੀ ਕਮਾਈ ਆ। ਚਲੋ ਅਸੀਂ ਵੀ ਮੰਨਦੇ ਆ ਬਾਹਰ ਪੈਸੇ ਮਤਲਬ ਭਾਜੀ ਰੁੱਖਾਂ ਨਾਲ ਨਹੀਂ ਲੱਗੇ, ਕਮਾ ਕੇ ਮੰਨਦੇ ਆ,
ਆਹੋ, ਚਲੋ ਮਿਹਨਤ ਹੀ ਕਰਦੇ ਸਾਰੇ ਬਾਹਰ
ਹੂੰ
ਤੇ
ਵੀ।
ਨਹੀਂ, ਉਹ ਮੈਂ ਤਾਂ ਚੱਕਰ ਪਤਾ ਮੈਂ ਤੈਨੂੰ ਦੱਸ ਦਿੱਤਾ, ਲੱਤਾਂ ਖਿੱਚਣ ਵਾਲੇ ਸੀਗੇ।
ਪਰ ਇਹ Player ਬਾਈ ਮਤਲਬ ਹੋਣਾ ਚਾਹੀਦਾ।
ਮੈਂ ਗੱਲ ਕਲੀਅਰ ਹੋ ਗਈ ਆ।
ਚਲੋ ਭਾਜੀ ਲੱਤਾਂ ਖਿੱਚਣ ਵਾਲੇ ਵੀ ਕਿੰਨਾ ਚਿਰ ਖਿੱਚ ਲੈਣਗੇ ਜੇ ਕਹੀਏ ਨਾ।
ਉਹ ਨਹੀਂ, ਇਹ ਤਾਂ ਆਪਾਂ ਸਾਰਿਆਂ ਨੂੰ
ਮੇਰੀ ਗੱਲ ਸੁਣੋ।
ਮੈਂ ਨਹੀਂ ਉਹ ਗੱਲ ਨਹੀਂ ਕਰਦਾ ਤੁਹਾਨੂੰ ਤੂੰ, ਕਿਉਂਕਿ ਮੇਰੀ ਗੱਲ ਹੋਈ ਸੀਗੀ ਚਿੱਤੂ ਨਾਲ ਹੋਈ ਸੀ ਜਿੱਦਾਂ ਤੈਨੂੰ ਪਤਾ ਹੀ ਆ।
ਹਾਂਜੀ ਹਾਂਜੀ। ਅੱਜ
ਉਹਨੇ ਦੱਸਿਆ, ਕਹਿੰਦਾ ਯਾਰ ਆਪਣੇ ਪਿੰਡ ਦੀ ਆ ਬੰਦੇ ਦੀਆਂ ਲੱਤਾਂ ਖਿੱਚਣ ਡੇ, ਇਹਦੇ ਬਾਰੇ ਬਹੁਤ ਬੁਰਾ ਭਲਾ ਕਹਿੰਦੇ, ਕਹਿੰਦੇ ਤਾਂ ਕਰਕੇ ਆ ਗੱਲ ਬਾਤ।
ਦੇਖ ਭਾਜੀ, ਮੈਂ ਤੈਨੂੰ ਇੱਕ ਗੱਲ ਦੱਸਦਾ ਵਾਂ, ਜਦੋਂ ਨਾ
ਚਲੋ ਕੋਈ ਨਾ, ਜਿਹੜੇ ਕਹਿੰਦੇ ਆ
ਹਾਂ,
ਬੰਦਾ ਉੱਠਦਾ ਹੁੰਦਾ ਵਾ,
ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਖਿੱਚਣ ਵਾਲੇ ਬਹੁਤ ਜ਼ਿਆਦਾ ਹੁੰਦੇ ਆ, ਠੀਕ ਆ ਨਾ।
ਪਰ ਪਿੰਡ ਵਾਲਿਆਂ ਨੂੰ ਸੋਚਣਾ ਚਾਹੀਦਾ, ਵਿਚਾਰਾ ਕਿੰਨਾ ਤਗੜਾ Player ਆ।
ਪਰ ਪਿੰਡ ਦੇ ਵਿੱਚ ਵਧੀਆ ਰਹਿੰਦਾ ਵਾ, ਵਧੀਆ ਰਹਿੰਦਾ ਹਨਾ।
ਹਾਂ,
ਤੇ ਪਰ ਇੱਕ ਗੱਲ ਆ ਕਿ ਵਧੀਆ ਰਹਿਣ ਦੇ ਨਾਲ ਵੀ ਬੰਦਾ ਯਾਰ ਥੱਲੇ ਜਾਂਦੇ ਆ, ਕਾਹਤੋਂ ਜਾਂਦੇ ਆ?
ਕਾਹਤੋਂ ਸਹੀ ਗੱਲ
ਕੀ ਨਹੀਂ ਹੈਗਾ, ਗਰਾਊਂਡ ਵੀ ਹੈਗੀ ਸਾਡੇ ਪਿੰਡ ਮਾਨਕ ਦੇ ਵਿੱਚ, Player ਵੀ ਇੰਨੇ ਗਏ ਹੋਏ ਆ ਬਾਹਰ, ਖੇਡ ਕੇ ਗਏ ਹੋਏ ਆ, ਇਹ ਨਹੀਂ ਮਤਲਬ ਉੱਦਾਂ ਗਏ ਹੋਏ ਆ। ਕੀ ਗੱਲ ਬੰਦੇ ਦਾ ਦਿਖਦਾ ਨਹੀਂ
ਭਾਈ, ਇਹ ਤੈਨੂੰ ਦੱਸਿਆ ਬੰਦੇ ਜੋ ਮਰਜ਼ੀ ਕਰ ਸਕਦੇ ਆ, ਚਾਹੇ ਗੱਡੀਆਂ ਮੋਟਰਸਾਈਕਲ ਜੋ ਕੁਛ ਵੀ ਕਰ ਸਕਦੇ ਆ।
ਇਸ ਟਾਈਮ ਬੰਦਾ ਭਾਜੀ ਇਹ ਨਿਊਜ਼ੀਲੈਂਡ ਖੇਡਣ ਵਾਲਾ,
ਖੇਡਣ ਵਾਲਾ ਹੀ
ਹੂੰ।
ਖੇਡਣ ਵਾਲਾ।
ਵਧੀਆ, ਸਹੀ ਗੱਲ।
ਹੈਗਾ ਹੈਗਾ
ਤੇ ਮੈਂ ਭਾਜੀ ਪ੍ਰਮੋਟਰਾਂ ਨੂੰ,
ਨਵਿਆਂ 'ਚ ਪੂਰਾ ਵਧੀਆ
ਯਾਰ ਘਾਹ ਦੇ ਇਸ ਬੰਦੇ ਦੀ ਸਪੀਡ ਪੂਰੀ ਬਣੂਗੀ, ਗਰੰਟੀ ਆ।
ਹਾਂ ਮੈਂ ਪ੍ਰਮੋਟਰਾਂ ਨੂੰ ਭਾਜੀ ਕਹਿੰਦਾ ਵਾਂ, ਜਿਹੜੇ ਵੀ ਮੇਰੀ ਵੀਡੀਓ ਦੇਖਣਗੇ ਨਾ,
ਆ ਵੀ। ਇਹ
ਹੂੰ
ਇੱਕ ਵਾਰ ਭਾਜੀ
ਗਰੀਬ ਦੀ ਭਰਾ ਬਾਂਹ ਫੜੋ,
ਖੜਾ ਕੇ ਦੇਖੋ ਇੱਕ ਵਾਰ,
ਖੜਾ ਕੇ ਦੇਖਣ ਇਹਨੂੰ,
ਹੂੰ
ਖੜਾ ਕੇ ਦੇਖੋ।
ਇਹ ਰਿਜ਼ਲਟ ਮਾੜਾ ਦਊਗਾ ਨਾ ਤਾਂ ਮੈਨੂੰ ਫੋਨ ਕਰਕੇ ਮਤਲਬ ਸਾਨੂੰ ਫੋਨ ਕਰ ਲੈਣ ਕਿ ਭਾਜੀ ਤਾਂ ਤੁਸੀਂ ਇੱਦਾਂ ਕਹਿੰਦੇ ਸੀ, ਬੰਦਾ ਮਤਲਬ ਇੱਦਾਂ ਨਿਕਲਿਆ।
ਅਸੀਂ ਜ਼ਿੰਮੇਵਾਰ ਬੈਠੇ ਆ ਯਾਰ। ਹਾਂ,
ਬੰਦਾ ਪੂਰਾ ਤਗੜਾ ਘਾਹ ਤੇ ਹੈ ਨਾ, ਇਹਨੇ
ਠੀਕ ਹੈ ਜੀ।
ਹੂੰ ਹੂੰ
ਪੂਰੇ ਤਗੜਾ ਹੀ ਖੇਡਣਾ।
ਤੇ ਇਹ ਭਾਜੀ ਹੁਣ ਮੰਨ ਲਓ ਐਤਕੀ ਨਿਊਜ਼ੀਲੈਂਡ ਨਹੀਂ ਖੇਡਦਾ, ਇਹ ਭਾਜੀ ਮੇਰੀ ਸੋਚਣੀ ਆ, ਕਿਸੇ ਦੀ ਵੀ ਸੋਚਣੀ ਹੋ ਸਕਦੀ।
ਹੂੰ ਹੂੰ ਹੂੰ
ਅੱਜ ਇਹ ਤਕੜਾ ਖੇਡਦਾ, ਪਰਮਾਤਮਾ ਨਾ ਕਰੇ ਕੱਲ੍ਹ ਨੂੰ ਇਹਦੇ ਸੱਟ ਲੱਗ ਜੇ, ਪਤਾ ਨਹੀਂ ਇਹਨੇ ਉਹ ਤੋਂ ਤਕੜਾ ਹੋਣਾ ਜਾਂ ਥੱਲੇ ਬਹਿ ਜਾਣਾ।
ਹੂੰ ਹੂੰ।
ਪਰ ਖੇਡਣ ਦਾ ਤਾਂ ਭਾਜੀ ਹੁਣ ਮਤਲਬ ਇਹਦਾ ਹੈਗਾ
ਹਾਂ ਹਾਂ,
ਹੁਣ ਟਾਈਮ ਆ ਜੀ।
ਟਾਈਮ ਤਾਂ ਹੋਣੀ ਆ, ਹੁਣ
ਟਾਈਮ ਆ ਨਾ।
ਹੋਣੀ ਆ।
ਪਰ ਆਪਾਂ ਇਹ ਕਹਿੰਦੇ ਆ ਭਾਜੀ ਕਿਉਂਕਿ ਜ਼ਿਆਦਾ ਤਾਂ ਭਾਜੀ ਸਿਫਾਰਸ਼ਾਂ ਲਈ ਆ ਫੋਨ ਕਰ ਦਿੰਦੇ ਭਾਜੀ, ਉਹ ਸਾਡਾ ਬੰਦਾ ਉਹਨੂੰ ਲੈ ਜੀ, ਉਹਨੂੰ ਲੈ ਜੀ,
ਕੋਈ ਮੌਕਾ ਦਵੇ ਇਹਨੂੰ ਤੇ ਫੇਰ ਆ।
ਹੂੰ
ਨਹੀਂ ਦੇਖੋ ਗੇਮ, ਆਪਾਂ ਤਾਂ ਕਹਿੰਦੇ ਆ ਜਿਹੜੇ ਵੀ ਭਰਾ ਸੁਣਦੇ ਆ NRI
ਪਰ ਗੇਮ ਸਿਰ ਤੇ ਇਹ ਬੰਦਾ ਜਾਣਾ ਚਾਹੀਦਾ ਵਾ। ਆਪਾਂ ਇਹ ਗੱਲ ਕਹਿੰਦੇ ਆ।
ਆਪਾਂ ਇਹ ਕਹਿੰਦੇ ਆ ਜੀ ਹੋਰਾਂ ਦਾ ਬਹੁਤ ਕੀਤਾ ਜੀ, ਕਰਦੇ ਹੁੰਦੇ ਆ, ਠੀਕ ਆ, ਕਿਸੇ ਦਾ ਗੱਡੀ ਨਾ ਕਰਦਾ, ਕਿਸੇ ਦਾ ਕੀ, ਉਹ 'ਚੋਂ ਕੋਈ 5-7 ਹਜ਼ਾਰ, 10,000, 20,000 ਨਾਲ ਇਹਦਾ ਕਰ ਦੇਣਾ, ਇਹ ਤਗੜਾ ਹੋ ਜਾਊਗਾ।
New Zealand ਵਾਲੇ ਆਪਣੇ, ਵਧੀਆ ਖੇਡਣ। ਇੱਦਾਂ ਦੇ ਬੰਦੇ ਦਾ ਵੀ ਕਰਦੇ
ਯਾਰ।
ਕੋਈ ਫਰਕ ਨਹੀਂ ਪੈਣ ਲੱਗਿਆ ਇਹਨਾਂ ਨਾਲ ਉਹਨਾਂ ਨੂੰ, ਚੰਗੇ ਪ੍ਰਮੋਟਰਾਂ ਨੂੰ, ਠੀਕ ਆ, ਜਿਹੜੇ ਇਹਨਾਂ ਨੇ ਪੈਸੇ ਲਾਉਂਦੇ ਆ।
ਭਾਜੀ ਨਾਲੇ ਇਹਨਾਂ ਦੱਸਾਂ ਕੀ ਗੱਲ ਆ, ਸਾਡੇ ਏਰੀਏ ਦਾ ਹੀ ਪਾਲਾ ਭਾਜੀ ਆ ਜਲਾਲਪੁਰ ਵਾਲਾ, ਉਹਦੇ ਕੋਲ ਗੱਲ ਕਰਨੀ ਸੀ ਬੰਦੇ ਦੀ ਇਸ ਬਾਰੇ
ਹੂੰ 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 ਹੂੰ
ਹਾਂ,
ਕਿ ਭਾਜੀ ਮਾੜਾ ਝਾਤੀ ਮਾਰ ਇਸ ਬੰਦੇ 'ਚ ਕਿਹੜੀ ਕਮੀ ਆ
ਹੂੰ ਹੂੰ। ਸਹੀ ਗੱਲ ਆ।
ਹਨਾ, ਕਿ ਕਾਹਤੋਂ ਨਹੀਂ ਜਾਣਦੇ ਆ ਬਾਹਰ। ਇਹ ਬੰਦਾ ਭਾਜੀ ਇਸ ਟਾਈਮ ਨਿਊਜ਼ੀਲੈਂਡ ਖੇਡਣਾ ਚਾਹੀਦਾ। ਆਪਾਂ ਤਾਂ ਇਹ ਗੱਲ ਕਵਾਂਗੇ ਕਿ ਜੇ ਕਹਿਣ ਕਿ ਨਹੀਂ ਅਗਲੇ ਸਾਲ ਭਾਜੀ, ਅਗਲੇ ਸਾਲ ਦਾ ਬੰਦੇ ਦਾ ਤਾਂ ਮੈਨੂੰ ਪਤਾ
ਨਹੀਂ ਨਹੀਂ ਨਹੀਂ,
ਪਾਲੇ ਭਾਈ ਨੂੰ ਹੁਣ ਪਰਸਨਲੀ ਪਤਾ ਇਹਦੇ ਬਾਰੇ ਉਦਾਂ?
ਭਾਜੀ ਦੇਖਦਾ ਹੋਊਗਾ ਮੈਚ, ਪਰ ਹਜੇ ਮਤਲਬ ਆਪਾਂ ਗੱਲ ਨਹੀਂ ਕੋਈ ਕੀਤੀ, ਪਰ ਕਹਿਣਾ ਜ਼ਰੂਰ ਆ
ਹੂੰ ਹੂੰ ਹੂੰ
ਹਾਂਜੀ,
ਆਪਾਂ ਕਹਿਣਾ ਉਹਨੂੰ ਭਾਜੀ ਨੂੰ, ਨਹੀਂ ਭਾਜੀ ਮਾੜਾ ਦੇਖ ਯਾਰ,
ਹਾਂ,
ਹੂੰ।
ਠੀਕ ਆ ਭਾਜੀ। ਦੱਸਾਂ ਕੀ ਗੱਲ ਆ, ਕਹਿ ਵੀ ਉਹਨੂੰ ਹੁੰਦਾ ਜਿਹੜਾ ਬੰਦਾ ਗੱਲ ਸੁਣਦਾ, ਠੀਕ ਆ।
ਹਾਂ।
ਮੈਂ ਵੇਟ ਖੇਡਦਾ ਹੁੰਦਾ ਸੀ ਭਾਜੀ, ਪਾਲੇ ਭਾਜੀ ਨੇ ਆਪਣੀ ਬਹੁਤ ਸਪੋਰਟ ਕੀਤੀ ਉਹਨੇ।
ਹੂੰ ਹੂੰ। ਅੱਛਾ।
ਚਲੋ ਉਹ ਕਹਿੰਦਾ ਸੀ ਬਣਨ ਵਾਲਾ ਵਾਂ ਕਿ ਚਲੋ ਉਦੋਂ ਭਾਜੀ ਮਿਹਨਤਾਂ ਮਤਲਬ ਸੱਚੀਆਂ ਹੁੰਦੀਆਂ ਸੀ।
ਹੂੰ ਹੂੰ
ਉਹਨੇ ਆਪਣੇ ਤੇ ਬਹੁਤ ਮਤਲਬ ਉਹਨੇ ਕਿਹਾ ਕਿ ਮਤਲਬ ਕੋਈ ਨਾ ਜਦੋਂ ਮਰਜ਼ੀ ਕੋਈ ਦੱਸ ਦੀ ਕੋਈ ਚੀਜ਼ ਦੀ ਲੋੜ ਹੋਈ ਆਪਾਂ ਨੂੰ, ਜਦੋਂ ਵੀ ਟੱਕਰਨਾ ਭਾਜੀ।
ਹੂੰ ਹੂੰ
ਇੱਕ ਤਾਂ ਹੁੰਦਾ ਨਾ Player ਸਟਾਰ ਬਾਹਲਾ ਤਕੜਾ ਹੁੰਦਾ, ਕਹਿਣਾ ਕਿ ਨਹੀਂ ਯਾਰ ਉਹਨੂੰ ਬੁਲਾਉਣਾ ਨਹੀਂ।
ਹੂੰ।
ਜੇ ਭਾਜੀ ਉਹਨੇ ਮੈਨੂੰ ਦੇਖ ਲਿਆ ਨਾ, ਉਹਨੇ ਬੁਲਾ ਕੇ ਲੰਘਣਾ। ਮਤਲਬ ਇਹਨੇ ਮੈਂ ਨਾ ਵੀ ਦੇਖਿਆ ਨਾ ਉਹਨੂੰ, ਉਹਨੇ ਫੇਰ ਵੀ ਬੁਲਾ ਕੇ ਉਹਨੇ ਕਹਿਣਾ ਕਿੱਦਾਂ, ਮੈਂ ਕਿਹਾ ਠੀਕ, ਆਪਾਂ ਸਿਫਤ ਕਰਦੇ ਹਾਂ ਪਾਲੇ ਭਾਜੀ ਇਸ ਗੱਲ ਤੇ ਬੰਦੇ ਨੇ।
ਨਹੀਂ ਬੰਦਾ ਆਹੋ ਵਧੀਆ ਵਾ। ਇਹਨੇ ਕੋਈ ਨਾ ਹੌਸਲਾ ਰੱਖ ਤੂੰ, ਕੋਈ ਚੱਕਰ ਨਹੀਂ।
ਵੀਰ ਦਾ ਫੋਨ ਨੰਬਰ ਹੈਗਾ ਭਾਈ ਦਾ?
ਪਾਲੇ ਭਾਜੀ ਦਾ ਦੱਸ ਦੇ ਨੰਬਰ ਬੋਲ ਦੇ
ਹੈਗਾ ਹੈਗਾ ਹੈਗਾ, ਬੋਲਦੇ
95016 84329,
ਹੂੰ।
ਇੱਕ ਵਾਰ ਹੋਰ ਬੋਲ।
ਦੁਬਾਰਾ ਫਿਰ।
ਇੱਕ
95016 84329।
ਬਾਕੀ ਹਨਾ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਆ ਹਨਾ, ਆਪਾਂ
ਹਾਂਜੀ ਹਾਂਜੀ, ਬਸ
ਹਾਂਜੀ,
ਤਾਂ ਰਿਕੁਐਸਟ ਹੀ ਕਰ ਸਕਦੇ ਹਨਾ
ਇਹੀ ਕਹਿ ਸਕਦੇ ਹਾਂ।
ਰਿਕਵੈਸਟ ਹੀ ਆ ਜੀ,
ਹਾਂਜੀ ਹਾਂਜੀ।
ਵੀ ਭਰਾ ਦੀ ਵੱਧ ਚੜ੍ਹ ਕੇ ਨਾ ਸਪੋਰਟ ਕਰੋ ਵੀਰੇ ਦੀ, ਕਿਉਂਕਿ ਯਾਰ ਆਪਾਂ ਵੀ ਭਾਜੀ ਇਹਦੀ ਗੇਮ ਦੇਖੀ ਉਦੋਂ
ਸੱਚੀ ਗੱਲ ਹੈ।
ਹਾਂ ਨਹੀਂ ਨਹੀਂ ਵਧੀਆ ਆਹੋ ਗੇਮ ਲੀਗ ਚ ਵਧੀਆ ਪੂਰਾ ਖੇਡਿਆ ਸੀ।
ਲੀਗ ਦੇ ਵਿੱਚ ਕਿੰਨਾ ਵਧੀਆ ਖੇਡਿਆ ਯਾਰ ਇਹ ਹਨਾ।
ਪੂਰਾ ਸਾਰੇ ਮੈਚਾਂ 'ਚ ਤਕੜਾ ਖੇਡਿਆ।
ਹੂੰ
ਮੇਰੇ ਸਾਹਮਣੇ ਮੈਨੂੰ ਨਹੀਂ ਲੱਗਦਾ ਕੋਈ ਮੈਚ ਮਾੜਾ ਖੇਡਿਆ, ਜਿੰਨੇ ਵੀ ਖੇਡਿਆ ਜੀ, ਭਾਵੇਂ ਖੜ ਇਕੱਲਾ ਹੀ ਜਾਂਦਾ, ਭਾਵੇਂ ਜੋ ਮਰਜ਼ੀ ਆ।
ਹੂੰ ਹੂੰ
ਇਸ ਟਾਈਮ ਜੀ ਇਹ ਹਿਸਾਬ ਲਾ ਲਓ ਜੀ, ਮੇਰਾ ਸ਼ਾਇਦ ਫੇਵਰੇਟ ਹੀ ਆ।
ਹੂੰ।
ਹਾਂ, ਬੜਾ ਮਾਣ ਹੈ ਇਹਦੇ ਦੀ,
ਸਹੀ ਗੱਲ।
ਆਉਣ ਵਾਲਾ ਸਟਾਰ ਹੀ ਆ,
ਜ਼ਿਆਦਾ ਹੀ ਯਕੀਨ ਆ ਜੀ।
ਹੂੰ
ਆਉਣ ਵਾਲਾ ਸਟਾਰ ਹੀ ਆ।
ਸਟਾਰ ਨੇ, ਸਟਾਰ ਹੈਗਾ ਜੀ, ਹੁਣ ਹੈਗਾ ਹੀ।
ਚਿੜੀ ਭਾਜੀ ਦੇਖੋ, ਜਦੋਂ ਆਪਣੇ 70 ਦੇ ਬੰਦੇ ਜਾਂਦੇ ਹੁੰਦੇ ਸੀ, ਮੈਂ ਨਹੀਂ ਇਹ ਤੋਂ ਹੁਣ ਤਕੜਾ ਕੋਈ ਉਦੋਂ ਦਾ ਰੇਡਰ ਦੇਖਿਆ।
ਹੂੰ।
ਹਾਂ ਉਦੋਂ ਦੇ ਹਿਸਾਬ ਨਾਲ ਵਧੀਆ।
ਜਦੋਂ 70 ਜਾਂਦੇ ਹੁੰਦੇ ਸੀ ਬਾਹਰ, 10 11 ਚ ਮੈਨੂੰ ਲੱਗਦਾ ਜਾਂਦੇ ਹੁੰਦੇ ਸੀ,
ਹਾਂ।
ਹਾਂ।
ਪਰ ਉਹ ਉਦੋਂ ਦਾ ਵੀ ਮੈਨੂੰ ਮਤਲਬ ਇਹੀ ਵਧੀਆ
ਹੂੰ
ਹਾਂ, ਉਹਨਾਂ ਤੋਂ ਵੀ ਵਧੀਆ ਉੱਪਰ ਆ ਸਾਰਾ ਕੁਝ ਹੋਊਗਾ ਨਾ ਦੇਖੀ।
ਉਹਨਾਂ ਤੋਂ ਉੱਪਰ ਖੇਡਣ ਦਾ। ਬਾਕੀ ਭਾਜੀ ਕਹਿਣਾ ਵਾ ਜ਼ਰੂਰ ਅਸੀਂ ਭਾਜੀ
ਹੂੰ ਹੂੰ।
ਹਾਂ
ਨਹੀਂ ਨਹੀਂ ਯਾਰ ਤੁਸੀਂ ਚਲੋ ਹਨਾ।
ਨੂੰ, ਕਿਉਂਕਿ ਭਾਜੀ ਅਸੀਂ ਯਾਰ ਪਾਲੇ ਭਾਜੀ ਨੂੰ ਕਹਿਣਾ ਵਾ, ਕਿਉਂਕਿ ਅਸੀਂ ਕਿਹੜਾ ਕੋਈ ਸਿਫਾਰਸ਼ੀ ਦੇਣਾ ਹਨਾ,
ਹਾਂ,
ਹੂੰ।
ਬੰਦੇ ਦੀ ਗੇਮ ਆ,
ਗੇਮ ਆ।
ਨੰਬਰ ਵਾਲਾ ਬੰਦਾ ਦੇਣਾ।
ਨੰਬਰਾਂ ਵਾਲਾ ਬੰਦਾ ਦੇਣਾ ਕਿ ਹਾਂ
ਅਸੀਂ ਇਦਾਂ ਅਸੀਂ ਵੀ ਨਹੀਂ ਚਾਹੁੰਦੇ ਕਿਸੇ ਨੂੰ ਅਸੀਂ ਸਿਫਾਰਸ਼ ਵਾਲਾ ਦਈਏ ਬੰਦਾ
ਹਾਂ, ਕਿਉਂਕਿ ਉਹ
ਹੂੰ
ਨਾ।
ਪਾਲਾ ਹੁਣ ਨਾ ਕਿੱਡਾ ਵਾ ਭਾਜੀ, ਜੇ ਉਹ ਇਹਨੂੰ ਕੁਛ ਆਉਂਦਾ ਨਾ ਹੋਵੇ, ਇਹ ਬਾਹਰ ਚੱਲ ਜਵੇ ਤਾਂ ਪਾਲੇ ਭਾਜੀ ਤੇ ਹੀ ਗੱਲ ਹੋਣੀ ਯਾਰ ਕਿੱਦਾਂ ਦਾ ਬੰਦਾ ਦਿੱਤਾ ਹਨਾ।
ਹੂੰ
ਹਾਂ,
ਪਰ ਇਹ ਯਾਰ ਜਦੋਂ ਬੰਦਾ ਨੰਬਰ ਲਊ ਪਾਲੇ ਭਾਜੀ ਨਾਲ ਉਹਨਾਂ ਨੇ ਕਹਿਣਾ ਕਿ ਹਾਂ ਵੀ ਭਾਜੀ ਪਾਲੇ ਭਾਜੀ ਤੁਸੀਂ ਬੰਦਾ ਦਿੱਤਾ ਹਨਾ।
ਹੂੰ ਹੂੰ।
ਨੰਬਰ ਲੈਣ ਵਾਲਾ ਹੈਗਾ।
ਤਾਂ ਕਰਕੇ ਭਾਜੀ ਆਪਾਂ ਤਾਂ ਉਹਦਾ ਕਰਾਂਗੇ ਕਿ ਜਿਹੜਾ ਬੰਦਾ ਮਤਲਬ ਸਾਫ਼ ਆ ਦਿਲ ਦਾ, ਠੀਕ ਆ।
ਹਾਂ, ਬਾਕੀ ਜਿਹੜੇ ਆ ਨਲ ਆ ਤੇ ਮਾਨਕ ਵਾਲੇ ਜਿਹੜੇ ਨਾ ਬੰਦੇ ਅੰਦਰ ਬਾਹਰ ਹੈਗੇ ਆ, ਉਹ ਆਪਣੇ ਮਨ ਚੋਂ ਵਹਿਮ ਕੱਢ ਦੇਣ ਕਿ ਇਹ ਬੰਦਾ ਨਸ਼ੇ ਕਰਦਾ ਜਾਂ ਉਲਟਾ ਸਿੱਧਾ ਕਰਦਾ ਕੁਛ, ਜਾਂ ਗੇੜੀਆਂ ਲਾਉਂਦਾ ਜਾਂ ਕੁਛ ਵੀ ਕਿਸੇ ਮੂਹਰੇ ਜਿੱਦਾਂ ਹਵਾ ਕਰਦਾ ਨਾ, ਵਿਚਾਰਾ ਆਪਣਾ ਘਰੇ ਮਿਹਨਤ ਕਰਦਾ।
ਹੂੰ। ਉਹ ਯਾਰ ਉਹਦੀ ਰੋਟੀ ਵਿਚਾਰੇ ਦੀ ਪੂਰੀ ਹੋ ਜਾਵੇ ਇਸ ਟਾਈਮ, ਬੜੀ
ਉਹੀ ਤੇ ਇਹ
ਯਾਰ ਭਾਜੀ, ਨਾਲੇ
ਗੱਲ ਆ।
ਗੱਲ ਆ, ਲੋਕਾਂ ਨੂੰ ਸਮਝ ਕਿਉਂ ਨਹੀਂ ਆਉਂਦੀ ਯਾਰ ਇਹ ਗੱਲ?
ਆਪਾਂ ਇੱਕ ਗੱਲ ਕਰਦੇ ਆ, ਜੇ ਕਿਸੇ ਨੇ ਨਸ਼ਾ ਕਰਦਾ ਦੇਖਿਆ ਕੋਈ ਪ੍ਰੂਫ ਕਰੇ,
ਹਾਂ
ਹੂੰ
ਹਾਂਜੀ ਭਾਜੀ।
ਅਸੀਂ ਛੱਡਾਂਗੇ ਇਹਨੂੰ ਬੰਦੇ ਨੂੰ, ਕਦੇ ਵੀ ਨਹੀਂ ਸਾਥ ਦੇਵਾਂਗੇ ਯਾਰ।
ਹੂੰ
ਇਹਦੇ ਮੂੰਹ ਤੇ ਕਹਿੰਦੇ ਬੰਦੇ ਦੇ ਕੋਈ ਮਤਲਬ ਕੋਈ ਨੇ ਦੇਖਿਆ ਜਾਂ ਫੋਟੋ।
ਹਾਂ
ਮੇਰੀ ਗੱਲ ਸੁਣੋ, ਹੁਣ ਮੈਂ ਕਹੀ ਜਾਵਾਂ ਇਹ ਮਾੜਾ ਮਾੜਾ, ਤੇ ਜਿਹੜੇ ਬਾਈ ਕੰਨਾਂ ਦੇ ਕੱਚੇ ਆ ਨਾ, ਉਹਨਾਂ ਨੇ ਕਹਿ ਹੀ ਦੇਣਾ ਇਹ ਸੱਚੀ ਮਾੜਾ।
ਹੂੰ
ਹਾਂ,
ਪਹਿਲਾਂ ਬੰਦੇ ਵੱਲ ਤਾਂ ਦੇਖੋ ਯਾਰ ਕਿ ਜੇ ਕਿਸੇ ਨੇ ਇਹਨੂੰ ਕੁਛ ਕਰਦੇ ਨੂੰ ਦੇਖਿਆ।
ਜੇ ਨਸ਼ਾ ਹੀ ਕਰਦਾ ਹੁੰਦਾ ਤਾਂ ਇੰਨਾ ਤਕੜਾ ਥੋੜਾ ਹੋਣਾ ਸੀ ਭਾਜੀ ਯਾਰ।
ਹੂੰ
ਹੈਂ, ਜੋ ਕਿੰਨੇ 2 2 3 3 5 7 7 ਕਬੱਡੀਆਂ ਪਾਉਣ ਵਾਲਾ, ਢੇਰੀ ਤੇ ਖੜ ਕੇ ਕਬੱਡੀਆਂ ਪਾਉਣ ਵਾਲਾ।
ਹਾਂ ਗੱਲ ਯਾਰ, ਮੈਨੂੰ ਪਾਲੇ ਭਾਜੇ ਦੀ ਗੱਲ ਚੇਤਾ ਆ ਗਈ।
ਹੂੰ
ਉਦੋਂ ਕਹਿੰਦੇ ਕਿ ਖਿਡਾਰੀ ਨਸ਼ਾ ਕਰਕੇ ਖੇਡਦੇ ਆ, ਉਹਨੇ ਕਿਹਾ, ਕਹਿੰਦਾ ਅਮਲੀ ਵੀ ਇਹ ਤਾਂ ਖੇਡ ਸਕਦੇ ਆ ਫੇਰ ਤਾਂ ਨਸ਼ਾ ਕਰਕੇ ਹਨਾ।
ਹੂੰ
ਹਾਂ,
ਉਹਨੇ ਭਾਜੀ ਨੇ ਵੀ ਉਹ ਗੱਲ ਕਹੀ ਸੀ, ਗੱਲ ਉਹਨੇ ਸੱਚੀ ਕਹੀ ਸੀ, ਕਹੀ ਸਿੱਧੀ ਗੱਲ ਆ,
ਸੱਚੀ ਆ। ਆਹੋ, ਇਹ ਕਹਿੰਦੇ ਮਤਲਬ ਮੈਂ ਵੀ ਸੁਣਿਆ ਲੋਕੀ ਵੀ ਕਹਿੰਦੇ ਆ ਕਿ ਵੀ ਹਾਂ ਨਸ਼ਾ ਕਰ ਖੇਡਦੇ ਆ, ਫਿਰ ਕਹਿੰਦੇ ਵੀ ਸਾਰੀ ਦੁਨੀਆ ਹੀ ਖੇਡਣ ਲੱਗ ਪਏ, ਵੀ ਸਾਰੀ ਦੁਨੀਆ ਜਿਹੜੇ ਜਿਹੜੇ ਲੋਕੀ ਤਗੜੇ ਜਿਹਨਾਂ ਕੋਲ ਪੈਸੇ ਆ, ਤੇ ਉਹ ਤਾਂ ਭੈਣ ਚੋ ਲਾ ਕੇ ਜੋ ਵੀ ਆ ਲੈ ਕੇ ਤੇ ਤਗੜੇ ਹੋ ਜਾਣ
ਸਹੀ ਗੱਲ।
ਹੂੰ।
ਕਿ ਨਹੀਂ।
ਗੱਲ ਕਾਹਦੀ ਆ।
ਹੋਰ ਜੀ ਮਹਾਰਾਜ।
ਠੀਕ ਠਾਕ।
ਭਾਈ ਆਪਣੇ ਨਾਲ ਹੀ ਰਹਿੰਦਾ ਮੁੰਡਾ ਸ਼ੁਰੂ ਤੋਂ ਮੁਹੱਲਾ।
ਕਿਹੜਾ? ਅੱਛਾ, ਮੁਹੱਲਾ।
ਪਤਾ ਨਹੀਂ, ਆਪਾਂ ਤਾਂ ਨਹੀਂ ਕਦੀ ਦੇਖਿਆ ਭਾਜੀ।
ਹੂੰ
ਹਾਂ, ਸ਼ੁਰੂ ਤੋਂ ਹੀ ਮੇਰੇ ਨਾਲ ਪੜ੍ਹਿਆ, ਮੇਰੇ ਨਾਲ ਹੀ ਖੇਡਿਆ,
ਮੁੱਲਾ ਮੁਹੱਲੇ ਦੇ ਆ।
ਹੂੰ।
ਆਪਾਂ ਨਹੀਂ ਕਦੀ ਦੇਖਿਆ।
ਨਹੀਂ ਨਹੀਂ, ਜਿੱਦਾਂ ਆਪਣੇ ਲੋਕੀ ਕਹਿੰਦੇ ਆ ਨਸ਼ਾ ਨੁਸ਼ਾ ਕਰਦਾ ਕੋਈ।
ਹਾਂ, ਲੋਕੀ ਭਾਈ ਲੋਕਾਂ ਨੇ ਤਾਂ ਕਹਿਣਾ ਹੀ ਹੈ।
ਨਹੀਂ ਭਾਈ, ਜਿੱਦਾਂ
ਹੂੰ।
ਮੇਰੇ ਨਾਲ ਰਿਹਾ ਸ਼ੁਰੂ ਤੋਂ, ਸ਼ੁਰੂ ਤੋਂ ਹੀ ਖੇਡੇ ਅਸੀਂ ਇਕੱਠੇ ਹੀ, ਇਕੱਠੇ ਪੜ੍ਹੇ ਭਾਈ।
ਅੱਛਾ, ਸਕੂਲ 'ਚ ਵੀ ਇਕੱਠੇ ਪੜ੍ਹੇ? ਹੂੰ।
ਇਹ ਤਾਂ ਭਾਈ ਗੱਲਾਂ ਲੋਕਾਂ ਦੀਆਂ ਕਹਿਣ ਦੀਆਂ।
ਇੱਕੋ ਪਿੰਡ ਦੇ ਤੁਸੀਂ?
ਹਾਂ, ਇੱਕ ਬੰਦੇ ਦਾ।